ਸੋ ਮੈਂ ਦੇਖਦਾ ਸੀ ਕਿ ਕਲਕੱਤੇ ਦੇ ਵਿੱਚ ਬਹੁਤ ਜਜ਼ਬਾ ਸੀ। ਇੱਕ ਅੱਜ ਸਰਕਾਰ ਨੇ ਜਿਹੜਾ ਇਹ ਅਸੀਂ ਕਹਿੰਦੇ ਆ ਕਿ ਸਰਕਾਰੀ ਕਤਲ ਆ, ਚਾਹੇ ਅਸੀਂ ਇੱਕ ਮਾਂ ਦੇ ਜਜ਼ਬਾਤਾਂ ਦੀ ਕਦਰ ਕਰਦੇ ਹੋਏ, ਉਹਨਾਂ ਦੇ ਜਜ਼ਬਾਤਾਂ ਅੱਗੇ ਸਿਰ ਝੁਕਾਉਂਦੇ ਹੋਏ ਅਸੀਂ ਇਹ ਜਿੱਤਿਆ ਹੋਇਆ ਅੰਦੋਲਨ ਹਾਰ ਗਏ। Punjab ਲਈ ਬਹੁਤ ਵੱਡੀ ਤਰਾਸਦੀ ਆ, ਕਿਉਂਕਿ ਮੈਂ ਤੁਹਾਡੀ ਇਸ ਗੱਲ ਦੇ ਨਾਲ ਇੱਕ ਹੋਰ ਲਿੰਕਡ ਗੱਲ ਕਰੂੰਗਾ ਕਿ ਨਾ ਤਾਂ ਦੇਖੋ Punjab ਕੋਲੇ ਪਾਣੀ ਬਚਿਆ, ਨਾ ਸਾਡੇ ਜ਼ਮੀਨਾਂ ਬਚੀਆਂ ਨੇ, ਨਾ ਸਾਡੀ ਬੋਲੀ ਬਚੀ ਆ ਤੇ ਨਾ ਸਾਡਾ ਧਰਮ ਬਚਿਆ। ਅੱਜ ਸਾਨੂੰ ਚਾਰੇ ਪਾਸਿਓਂ ਜਿਹੜੀ ਮਾਰ ਪੈ ਚੁੱਕੀ ਹੈ। ਜਿਹੜੀ ਸਰਕਾਰ ਚੱਲਦੀ ਹੈ ਭਗਵੰਤ ਮਾਨ ਦੀ ਸੋਚ ਤੇ ਨਹੀਂ ਚੱਲਦੀ, ਇਹ ਚੱਲਦੀ ਆ ਦਿੱਲੀ ਤੇ ਜਿਹੜੇ ਇਹਨਾਂ ਦੇ ਲੀਡਰ ਬੈਠੇ ਨੇ, ਉਹ ਲੀਡਰ ਜਿਨ੍ਹਾਂ ਦਾ ਸਾਡੇ ਧਰਮ ਧਰਮ ਦੇ ਵਿੱਚ ਆਸਥਾ ਕੋਈ ਨਹੀਂ, ਉਹ ਲੀਡਰ ਜਿਨ੍ਹਾਂ ਦੀ ਸਾਡੀ ਬੋਲੀ ਦੇ ਵਿੱਚ ਕੋਈ ਆਸਥਾ ਨਹੀਂ, ਉਹ ਸਾਨੂੰ ਕਿਵੇਂ ਇਨਸਾਫ ਦੇ ਸਕਦੇ ਆ? ਉਸ ਟਾਈਮ ਜਿਹੜੀ ਸਥਿਤੀ ਬੜੀ ਹਾਸੋਹੀਣੀ ਹੋ ਗਈ ਜਦੋਂ ਡਿਪਟੀ ਕਮਿਸ਼ਨਰ ਬਰਨਾਲਾ ਜੀ ਨੇ ਇਹ ਗੱਲ ਕਹੀ ਕਿ ਜੇਕਰ ਤੁਸੀਂ ਪਹਿਲੀ ਮੰਗ ਨਹੀਂ ਮੰਨਦੇ ਤਾਂ ਅਸੀਂ ਤੁਹਾਡੀ ਦੂਜੀ ਗੱਲ ਨਹੀਂ ਮੰਨਦੇ। ਇਹ ਕਸੂਰ ਸਾਡੀਆਂ ਸਰਕਾਰਾਂ ਦਾ ਗਾ। ਮੈਂ ਸਮਝਦਾ ਕਿ ਭਗਵੰਤ ਮਾਨ ਸਰਕਾਰ ਦਾ ਗਾ ਕਿ ਸਾਡੇ ਕੋਲੇ ਇਸ ਤਰ੍ਹਾਂ ਦੇ ਆਫੀਸਰ ਹੈ ਨਹੀਂ, ਸਿੱਖ ਆਫੀਸਰ ਹੈ ਨਹੀਂਗੇ ਜਾਂ ਪੰਜਾਬੀ ਆਫੀਸਰ ਹੈ ਨਹੀਂ, ਅਸੀਂ ਇੰਨੇ ਕਮਜ਼ੋਰ ਹੋ ਚੁੱਕੇ ਹਾਂ।
ਜਿਹੜਾ ਹੈਗਾ ਨਿੱਜੀ ਤੌਰ ਤੇ ਵੀ ਮੇਰਾ ਰਾਬਤਾ ਹੋਇਆ ਇਸ ਮਸਲੇ ਨੂੰ ਲੈ ਕੇ, ਜਿੰਨੇ ਵੀ ਕਮੇਟੀ ਮੈਂਬਰ ਹੋਏ ਨੇ ਉਹ ਬੜਾ ਟੁੱਟਿਆ ਮਹਿਸੂਸ ਕਰ ਰਹੇ ਆ। ਉਹ ਇਹ ਕਹਿ ਰਹੇ ਆ ਕਿ ਅਸੀਂ ਆਪਣੀਆਂ ਮੰਗਾਂ ਮਨਾਉਣ ਤੇ ਪ੍ਰਸ਼ਾਸਨ ਤੇ ਇਸ ਗੱਲ ਦੇ ਉੱਪਰ ਦਬਾਅ ਪਾਉਣ ਤੇ ਬਹੁਤ ਨੇੜੇ ਪਹੁੰਚ ਗਏ ਸੀ। ਜੇ ਇੱਕ ਅੱਧਾ ਦਿਨ ਮੋਰਚਾ ਹੋਰ ਚੱਲਦਾ ਤਾਂ ਪ੍ਰਸ਼ਾਸਨ ਨੇ ਸਾਡੀਆਂ ਮੰਗਾਂ, ਖਾਸ ਕਰਕੇ ਜਿਹੜਾ ਤੁਸੀਂ ਵਿਧਾਇਕ ਦਾ ਨਾਮ ਪਾਉਣ ਵਾਲਾ ਕਹਿੰਦੇ ਵੀ ਉਹ ਮੰਨ ਜਾਣਾ ਸੀ, ਪ੍ਰੈਸ਼ਰ ਦਬਾਅ ਇੰਨਾ ਜ਼ਿਆਦਾ ਬਣ ਗਿਆ ਸੀ। ਫਿਰ ਸਾਨੂੰ ਜਦੋਂ ਇੱਕਦਮ ਜਿਹੜਾ ਪਰਿਵਾਰ ਸਹਿਮਤ ਹੋ ਗਿਆ, ਉਹਨਾਂ ਦੇ ਅੱਗੇ ਸਾਨੂੰ ਸਿਰ ਝੁਕਾਉਣਾ ਪਿਆ।
ਉਹਨਾਂ ਨੇ ਜਦੋਂ ਅਸੀਂ ਡਿਸਕਸ ਕੀਤੀ ਉਹਨਾਂ ਨਾਲ, ਉਹ ਸਾਡੀਆਂ ਤਕਰੀਬਨ ਗੱਲਾਂ ਨਾਲ ਸਹਿਮਤ ਸੀ। ਉਸ ਤੋਂ ਬਾਅਦ ਉਹਨਾਂ ਨੇ ਇੱਕ ਵਾਰੀ ਸਾਨੂੰ ਕਿਹਾ ਵੀ ਸੀ ਕਿ ਚਲੋ ਅਸੀਂ ਜਿਹੜੇ ਬਿਆਨ ਆ ਇਹ ਲਿਖ ਲੈਂਦੇ ਆ, ਪਰ ਮੈਨੂੰ ਇਹ ਲੱਗਦਾ ਕਿ ਉਸ ਤੋਂ ਬਾਅਦ ਸਾਥੋਂ ਉਹਨਾਂ ਨੇ ਪੰਜ ਮਿੰਟ ਦਾ ਟਾਈਮ ਲਿਆ ਕਿ ਅਸੀਂ ਰਾਏ ਕਰਦੇ ਹਾਂ ਨਾ, ਡਿਸਕਸ ਕਰਦੇ ਹਾਂ। ਜਦੋਂ ਡਿਸਕਸ ਕਰਕੇ ਆਏ ਉਸ ਤੋਂ ਬਾਅਦ ਸਾਨੂੰ ਸੁਨੇਹਾ ਲੱਗ ਜਾਂਦਾ ਕਿ ਜਿਹੜੀ ਇਹ ਮੀਟਿੰਗ ਆ ਇਹ ਕੈਂਸਲ ਆ।
ਬੀਤੇ ਦਿਨੀ ਸੈਣਾ ਦੇ ਇੱਕ ਨੌਜਵਾਨ sarpanchsukhwinder ਸਿੰਘ ਕਲਕੱਤਾ ਦਾ ਕਤਲ ਹੁੰਦਾ ਹੈ। ਉਸ ਤੋਂ ਬਾਅਦ ਇੱਕ ਸੰਘਰਸ਼ ਚੱਲਦਾ ਹੈ, ਧਰਨਾ ਲੱਗਦਾ ਹੈ ਤੇ ਉਸ ਤੋਂ ਬਾਅਦ ਆਖਰ ਪਰਿਵਾਰ ਇਸ ਸਹਿਮਤੀ ਤੇ ਮੰਨ ਜਾਂਦਾ ਕਿ ਚਲੋ ਪੋਸਟਮਾਰਟਮ ਤੇ ਉਸ ਤੋਂ ਬਾਅਦ ਉਹਨਾਂ ਦਾ ਸੰਸਕਾਰ ਅੱਜ ਹੋ ਗਿਆ। ਉਹਨਾਂ ਦੇ ਬਹੁਤ ਨਜ਼ਦੀਕੀ ਦੋਸਤ ਜਿਹੜੇ ਉਹਨਾਂ ਦੇ ਨਾਲ ਪੰਚਾਇਤੀ ਖੇਤਰ ਦੇ ਵਿੱਚ ਵੀ ਵਿਚਰਦੇ ਸਨ, ਪਰਿਵਾਰਕ ਦੋਸਤ ਵੀ ਸਨ, ਹੁਣ ਵੀ ਹੈਗੇ ਨੇ, ਬਹੁਤ ਜਿਹੜੇ ਟੁੱਟ ਗਏ ਸੀ ਇਸ ਘਟਨਾ ਤੋਂ ਬਾਅਦ। ਜ਼ਿਲ੍ਹਾ ਪ੍ਰਧਾਨ ਰਹੇ ਨੇ ਪੰਚਾਇਤੀ ਵਿਭਾਗ ਦੇ, ਪੰਚਾਇਤੀ ਜਿਹੜੇ ਸਰਪੰਚ ਆਪਣੇ ਹੁੰਦੇ ਨੇ ਸਾਰੇ ਉਸ ਖੇਤਰ ਦੇ, ਬਾਈ ਤਰਨਜੀਤ ਸਿੰਘ ਦੁੱਗਲ ਜੀ। ਬਾਈ ਜੀ, ਇਸ ਘਟਨਾ ਨੂੰ ਤਾਂ ਆਪਾਂ ਸਾਰਿਆਂ ਨੇ ਵੇਖਿਆ, ਤੁਹਾਡਾ ਤਾਂ ਨਿੱਜੀ ਪਰਿਵਾਰਕ ਸਾਂਝ ਵੀ ਹੈ ਤੇ ਉਸ ਤੋਂ ਬਾਅਦ ਤੁਸੀਂ ਸੰਘਰਸ਼ ਦੀ ਲੜਾਈ ਵੀ ਲੜੀ। ਅੱਜ ਉਹਨਾਂ ਦਾ ਸੰਸਕਾਰ ਹੋ ਗਿਆ, ਪਰ ਮੈਂ ਦੇਖ ਰਿਹਾ ਕਿ ਅੰਦਰੋਂ ਅੰਦਰੀ ਤੁਸੀਂ ਟੁੱਟੇ ਟੁੱਟੇ ਨਜ਼ਰ ਆ ਰਹੇ ਹੋ।
ਬਿਲਕੁਲ, ਕਿਉਂਕਿ ਸੁਖਵਿੰਦਰ ਸਿੰਘ ਕਲਕੱਤਾ ਨਾਲ ਮੇਰਾ ਤਕਰੀਬਨ ਬਾਰਾਂ ਤੇਰਾਂ ਸਾਲ ਦਾ ਪਿਆਰ ਆ। ਜਦੋਂ ਵੀ ਅਸੀਂ ਜਿੰਨੀਆਂ ਵੀ ਅਸੀਂ ਐਜੀਟੇਸ਼ਨਾਂ ਲੜੀਆਂ, ਪੰਚਾਇਤ ਪੰਚਾਇਤਾਂ ਨੇ ਰਲ ਕੇ ਲੜੀਆਂ ਨੇ, ਚਾਹੇ ਉਹ ਜਿਹੜੀ ਸੁਖਵਿੰਦਰ ਸਿੰਘ ਕਲਕੱਤੇ ਨੂੰ ਜਦੋਂ ਆਪਾਂ ਆਹ ਜਿਹੜੇ ਸਰਕਾਰ ਨੇ ਚਲਾਏ ਸੀਗੇ ਸਿਹਤ ਵਿਭਾਗ ਸੰਬੰਧੀ ਜਿਹੜੇ ਖੋਲ੍ਹਣੇ ਸੀਗੇ ਮੁਹੱਲਾ ਕਲੀਨਿਕ, ਉਹਦੇ ਵਿੱਚ ਜਿਹੜਾ ਹੈਗਾ ਇੱਥੋਂ ਦੇ ਜਿਹੜੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਦੇ ਐਮਐਲਏ ਲਾਭ ਸਿੰਘ ਉਗੋਕੇ ਨਾਲ ਲੜਾਈ ਲੜਨ ਦੀ ਗੱਲ ਹੋਵੇ, ਚਾਹੇ ਜਿੰਨੇ ਵੀ ਸਾਡੇ ਹਲਕੇ ਦੇ ਵਿੱਚ ਜਾਂ ਜ਼ਿਲ੍ਹੇ ਦੇ ਨਰੇ- ਨਰੇਗਾ ਮਜ਼ਦੂਰਾਂ ਦੀ ਗੱਲ ਹੋਵੇ, ਜਾਂ ਕੋਈ ਹੋਰ ਜਿਹੜੇ ਆਮ ਲੋਕਾਂ ਦੇ ਜਿਹੜੇ ਸਾਡੇ ਕਿਸਾਨਾਂ ਦੀ ਲੜਾਈ ਹੋਵੇ, ਮਜ਼ਦੂਰਾਂ ਦੀ ਲੜਾਈ ਹੋਵੇ, ਉਹ ਮੈਂ ਤੇ ਕਲਕੱਤੇ ਨੇ ਤੇ ਸਾਡੇ ਹੋਰ ਸਾਡੇ ਸਰਪੰਚ ਭਰਾ ਨੇ ਸਾਡੇ, ਉਹਨਾਂ ਨੇ ਇਕੱਠਿਆਂ ਲੜਾਈ ਲੜੀ ਆ।
ਹੂੰ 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 ਹੂੰ
ਸੋ ਮੈਂ ਦੇਖਦਾ ਸੀ ਕਿ ਕਲਕੱਤੇ ਦੇ ਵਿੱਚ ਬਹੁਤ ਜਜ਼ਬਾ ਸੀ।
ਹੂੰ
ਇੱਕ ਅੱਜ ਸਰਕਾਰ ਨੇ ਜਿਹੜਾ ਇਹ ਅਸੀਂ ਕਹਿੰਦੇ ਆ ਕਿ ਸਰਕਾਰੀ ਕਤਲ ਆ, ਚਾਹੇ ਅਸੀਂ ਇੱਕ ਮਾਂ ਦੇ ਜਜ਼ਬਾਤਾਂ ਦੀ ਕਦਰ ਕਰਦੇ ਹੋਏ ਉਹਨਾਂ ਦੇ ਜਜ਼ਬਾਤਾਂ ਅੱਗੇ ਸਿਰ ਝੁਕਾਉਂਦੇ ਹੋਏ ਅਸੀਂ ਇਹ ਜਿੱਤਿਆ ਹੋਇਆ ਅੰਦੋਲਨ ਹਾਰ ਗਏ।
ਹੂੰ ਹੂੰ
ਕਿਉਂਕਿ ਤੁਸੀਂ ਦੇਖਿਆ ਹੋਣਾ ਕਿ ਉਦੋਂ ਜਦੋਂ ਸਾਡੀ ਐਕਸ਼ਨ ਕਮੇਟੀ ਦੇ ਜਿਹੜੇ ਚੇਅਰਮੈਨ ਸੀਗੇ ਰਾਜਦੇਵ ਸਿੰਘ ਖਾਲਸਾ ਜੀ, ਇਹ ਅਨਾਉਂਸ ਕਰ ਰਹੇ ਸੀਗੇ ਕਿ ਅਸੀਂ ਜਿਹੜਾ ਇੱਕ ਮਾਂ ਦੇ ਜਜ਼ਬਾਤਾਂ ਦੇ ਅੱਗੇ ਅਸੀਂ ਸਿਰ ਝੁਕਾਉਂਦੇ ਹੋਏ ਜੋ ਫੈਸਲਾ ਪਰਿਵਾਰ ਨੇ ਕੀਤਾ, ਹਾਲਾਂਕਿ ਅਸੀਂ ਉਹਦੇ ਨਾਲ ਸਹਿਮਤ ਨਹੀਂ ਸੀ, ਤੇ ਪਰ ਪਰ ਜੇ ਪਰਿਵਾਰ ਦੀ ਸਹਿਮਤੀ ਦੇ ਨਾਲ ਅਸੀਂ ਇਹ ਜਿਹੜਾ ਜਿਹੜਾ ਅੰਦੋਲਨ ਆ ਇਹ ਖਤਮ ਕਰਦੇ ਹਾਂ।
ਜੀ ਹੂੰ ਹੂੰ
ਉਦੋਂ ਤੁਸੀਂ ਦੇਖਿਆ ਹੋਣਾ ਕਿ ਕਿਸ ਤਰ੍ਹਾਂ ਲੋਕ ਜਿਹੜੇ ਆਪ ਮੁਹਾਰੇ ਉੱਠ ਕੇ ਜਾ ਰਹੇ ਸੀ।
ਹੂੰ
ਇੱਥੋਂ ਇਹ ਪਤਾ ਲੱਗਦਾ ਵੀ ਜਿਹੜਾ ਬੰਦਾ ਲੋਕਾਂ ਦੀ ਸੇਵਾ ਲੜ ਸੇਵਾ ਲਈ ਲੜਾਈ ਲੜਦਾਗਾ, ਲੋਕਾਂ ਦੇ ਹੱਕਾਂ ਹਕੂਕਾਂ ਲਈ ਲੜਦਾਗਾ, ਲੋਕ ਉਹਨੂੰ ਕਿਸ ਤਰ੍ਹਾਂ ਸਿਰ ਦਾ ਤਾਜ ਬਣਾਉਂਦੇ ਆ।
ਹੂੰ
ਉਹ ਜਿਹੜੀ ਸਥਿਤੀ ਸੀ ਉਸ ਟਾਈਮ ਦੀ, ਮੇਰੇ ਤੇ ਇਸ ਅੰਦੋਲਨ ਨੇ ਨਿੱਜੀ ਤੌਰ ਤੇ ਬਹੁਤ ਵੱਡਾ ਪ੍ਰਭਾਵ ਪਾਇਆ, ਕਿਉਂਕਿ ਇੱਕ ਜਿਹੜਾ ਆਪਾਂ ਕਹਿੰਦੇ ਆ ਵੀ ਕੁਰਬਾਨੀ ਕਰਨ ਦਾ ਜਜ਼ਬਾ ਕਿੱਥੋਂ ਪੈਦਾ ਹੁੰਦਾ, ਮੇਰੇ ਮੁਤਾਬਕ ਜਿਹੜੀਆਂ ਇਹ ਇਹ ਰੋਸ ਧਰਨੇ ਆ, ਐਜੀਟੇਸ਼ਨਾਂ ਨੇ, ਇਹ ਇੱਕ ਲੜਾਈ ਲੜਨ ਦੇ ਲਈ, ਸ਼ਹਾਦਤ ਪਾਉਣ ਦੇ ਲਈ ਇੱਕ ਨਰਸਰੀ ਦਾ ਕੰਮ ਕਰਦੀਆਂ ਨੇ, ਜਿੱਥੋਂ ਕਿ ਇਨਸਾਨ ਪ੍ਰਭਾਵਿਤ ਹੋ ਕੇ ਆਪਣੇ ਲੋਕਾਂ ਦੀ ਲੜਾਈ ਲੜਨ ਦੇ ਲਈ ਤਿਆਰ ਹੁੰਦਾਗਾ।
ਹੂੰ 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 ਹੂੰ
ਹੁਣ ਜੇ ਮੈਂ ਗੱਲ ਕਰਾਂ, ਸਰਕਾਰ ਨੇ ਬੇਸ਼ੱਕ ਸਾਡੇ ਬਹੁਤ ਨੌਜਵਾਨ ਮਾਰੇ ਨੇ, ਦੀਪ ਸਿੱਧੂ ਜੀ ਮਾਰਤੇ, ਮੂਸੇ ਵਾਲਾ ਮਾਰਤਾ, ਉਸ ਤੋਂ ਬਾਅਦ ਅੰਮ੍ਰਿਤਪਾਲ ਜੀ ਨੂੰ ਜੇਲ੍ਹ ਦੇ ਵਿੱਚ ਡੱਕ ਲਿਆ, ਉਸ ਤੋਂ ਬਾਅਦ ਇਹ ਸੁਖਵਿੰਦਰ ਸਿੰਘ ਕਲਕੱਤਾ ਮਾਰਤਾ।
ਹੂੰ
ਪਰ ਸਰਕਾਰ ਨੂੰ ਇਹ ਸਮਝਣਾ ਚਾਹੀਦਾ ਕਿ ਇਹ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਆ, ਸ਼ਹੀਦਾਂ ਦੀ ਧਰਤੀ ਆ, ਇੱਥੇ ਇਸ ਤਰ੍ਹਾਂ ਦੇ ਨੌਜਵਾਨ ਮਾਰ ਮਾਰ ਕੇ ਮੁਕਾਇਆ ਨਹੀਂ ਜਾ ਸਕਦੇ, ਕਿਉਂਕਿ ਇੱਕ ਨੌਜਵਾਨ ਦੇ ਮਰਨ ਤੋਂ ਬਾਅਦ ਪਤਾ ਨਹੀਂ ਕਿੰਨੇ ਕੁ ਨੌਜਵਾਨਾਂ ਦੇ ਅੰਦਰ ਜਿਹੜਾ ਦੇਸ਼ ਭਗਤੀ ਦਾ ਜਿਹੜਾ ਜਜ਼ਬਾ ਪੈਦਾ ਹੁੰਦਾਗਾ।
ਹੂੰ
ਅੱਜ ਸਾਡੇ punjab ਲਈ ਬਹੁਤ ਵੱਡੀ ਤਰਾਸਦੀ ਆ, ਕਿਉਂਕਿ ਮੈਂ ਤੁਹਾਡੀ ਇਸ ਗੱਲ ਦੇ ਨਾਲ ਇੱਕ ਹੋਰ ਲਿੰਕਡ ਗੱਲ ਕਰੂੰਗਾ ਕਿ ਨਾ ਤਾਂ ਦੇਖੋ punjab ਕੋਲੇ ਪਾਣੀ ਬਚਿਆ, ਨਾ ਸਾਡੇ ਜ਼ਮੀਨਾਂ ਬਚੀਆਂ ਨੇ, ਨਾ ਸਾਡੀ ਬੋਲੀ ਬਚੀ ਆ ਤੇ ਨਾ ਸਾਡਾ ਧਰਮ ਬਚਿਆ।
ਹੂੰ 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 ਹੂੰ
ਅੱਜ ਸਾਨੂੰ ਚਾਰੇ ਪਾਸਿਓਂ ਜਿਹੜੀ ਮਾਰ ਪੈ ਚੁੱਕੀ ਆ, ਚਾਰੇ ਪਾਸੋਂ ਅਸੀਂ ਘਿਰ ਚੁੱਕੇ ਆ, ਸਾਡੇ ਕੋਲ ਕੋਈ ਰਸਤਾ ਨਹੀਂ।
ਹੂੰ ਹੂੰ
punjab ਜੇ ਆਪਾਂ ਵੈਸੇ ਗੱਲ ਕਰੀਏ ਸਰਕਾਰੀ ਤੌਰ ਤੇ ਸਾਡੇ ਕੋਲ ਕੋਈ ਆਰਥਿਕ punjab ਕੋਲੇ ਐਸੇ ਫੰਡ ਨਹੀਂ ਜਿੱਥੋਂ ਇਨਕਮ ਹੁੰਦੀ ਆ, ਜਿੱਥੋਂ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ ਗੱਲ ਕੀਤੀ ਜਾਵੇ।
ਹੂੰ
ਤਾਂ ਨੌਜਵਾਨ ਆਪਣੇ ਹੱਕਾਂ ਦੇ ਲਈ ਲੜਾਈ ਤੋਂ ਇਲਾਵਾ ਨੌਜਵਾਨਾਂ ਕੋਲ ਬਚਿਆ ਵੀ ਕੀ ਆ?
ਹੂੰ
ਦੂਜੀ ਗੱਲ, ਅੱਜ ਜਿਹੜੀ ਇਹ ਸਰਕਾਰ ਬਣੀ ਹੋਈ ਆ, ਇਹ ਮੈਂ ਸਮਝਦਾ ਕਿ ਇਹ ਜਿਹੜੀ ਸਰਕਾਰ ਚੱਲਦੀ ਹੈ ਭਗਵੰਤ ਮਾਨ ਦੀ ਸੋਚ ਤੇ ਨਹੀਂ ਚੱਲਦੀ, ਇਹ ਚੱਲਦੀ ਆ ਦਿੱਲੀ ਤੇ ਜਿਹੜੇ ਇਹਨਾਂ ਦੇ ਲੀਡਰ ਬੈਠੇ ਨੇ।
ਹੂੰ ਹੂੰ
ਉਹ ਲੀਡਰ ਜਿਨ੍ਹਾਂ ਦਾ ਸਾਡੇ ਧਰਮ ਧਰਮ ਦੇ ਵਿੱਚ ਆਸਥਾ ਕੋਈ ਨਹੀਂ, ਉਹ ਲੀਡਰ ਜਿਨ੍ਹਾਂ ਦੀ ਸਾਡੀ ਬੋਲੀ ਦੇ ਵਿੱਚ ਕੋਈ ਆਸਥਾ ਨਹੀਂ, ਉਹ ਸਾਨੂੰ ਕਿਵੇਂ ਇਨਸਾਫ ਦੇ ਸਕਦੇ ਆ? ਮੈਨੂੰ ਬੜਾ ਦੁੱਖ ਹੋਇਆ ਜਦੋਂ ਅਸੀਂ ਆਪਣੀ ਐਕਸ਼ਨ ਕਮੇਟੀ ਵੱਲੋਂ ਮਾਨਯੋਗ ਡਿਪਟੀ ਕਮਿਸ਼ਨਰ ਬਰਨਾਲਾ ਜੀ ਨੂੰ ਤੇ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲੇ। ਚਲੋ ਬੜੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ, ਕਿਉਂਕਿ ਬੰਦਾ ਪੜ੍ਹ ਲਿਖ ਕੇ ਆਪਣੀ ਐਡੀ ਵੱਡੀ ਪੋਸਟ ਤੇ ਪਹੁੰਚਦੇ ਨੇ, ਹਨਾ, ਅਸੀਂ ਸਤਿਕਾਰ ਕਰਦੇ ਹਾਂ ਉਹਨਾਂ ਦਾ। ਪਰ ਦੁੱਖ ਇਸ ਗੱਲ ਦਾ ਹੋਇਆਗਾ ਕਿ ਜਿਹੜੇ ਜਿਹੜੇ ਵਿਅਕਤੀਆਂ ਨੂੰ ਜਾਂ ਜਿਹੜੇ ਅਧਿਕਾਰੀਆਂ ਨੂੰ ਸਾਡੇ ਪੰਜਾਬ ਨਾਲ ਪਿਆਰ ਕੋਈ ਨਹੀਂ, ਸਾਡੀ ਧਰਮ ਨਾਲ ਪਿਆਰ ਕੋਈ ਨਹੀਂ, ਉਹ ਇੱਕ ਜਿਵੇਂ ਆਪਾਂ ਕਹਿੰਦੇ ਨੇ ਵੀ ਰਿਸ਼ਤਾ ਜੁੜਿਆ ਹੁੰਦਾਗਾ ਪੰਜਾਬੀ ਦਾ ਪੰਜਾਬੀ ਨਾਲ, ਧਰਮ ਦਾ ਜਿਹੜਾ ਧਾਰਮਿਕ ਬੰਦਾ ਉਹਦਾ ਉਸ ਉਸ ਤਰੀਕੇ ਨਾਲ, ਇਹਨਾਂ ਦੇ ਵਿੱਚ ਇਮੋਸ਼ਨਲ ਉਹ ਸਥਿਤੀ ਹੈ ਨਹੀਂ, ਤਾਂ ਸਹੀ ਫੈਸਲਾ ਕਿਵੇਂ, ਸਹੀ ਇਹ ਸਾਨੂੰ ਇਨਸਾਫ ਕਿੱਦਾਂ ਦੇ ਸਕਦੇ ਆ? ਮੈਨੂੰ ਉਸ ਟਾਈਮ ਦੁੱਖ ਲੱਗਿਆ ਜਦੋਂ ਡਿਪਟੀ ਕਮਿਸ਼ਨਰ ਬਰਨਾਲਾ ਜੀ ਨੇ, ਜਦੋਂ ਅਸੀਂ ਐਜੀਟੇਸ਼ਨ ਲੜਦੇ ਸੀ, ਜਦੋਂ ਅਸੀਂ ਇੱਕ ਮੰਗ ਮੰਗੀ ਰੱਖੀ ਸੀ ਪ੍ਰਸ਼ਾਸਨ ਅੱਗੇ ਕਿ ਕਲਕੱਤੇ ਦੇ ਜਿਹੜੇ ਪੰਜਾਹ ਸੱਠ ਲੱਖ ਦੇ ਫੰਡ ਆ ਉਹ ਦਿੱਤੇ ਜਾਣ। ਚਲੋ ਸਾਡੇ ਇੱਥੋਂ ਦੇ ਜਿਹੜੇ ਪੁਲਿਸ ਅਧਿਕਾਰੀ ਸੀਗੇ, ਉਹਦੇ ਵਿੱਚ ਬੜੇ ਸਤਿਕਾਰਯੋਗ ਸਾਡੇ ਪੰਜਾਬੀ ਭਰਾ ਵੀ ਸੀਗੇ, ਉਹਨਾਂ ਨੇ ਸਾਡੀ ਇਸ ਗੱਲ ਨਾਲ ਸਹਿਮਤ ਹੁੰਦਿਆਂ ਪ੍ਰਸ਼ਾਸਨ ਨੂੰ ਮਨਾ ਲਿਆ ਵੀ ਜਿਹੜਾ ਕਲਕੱਤੇ ਦੇ ਫੰਡ ਨੇ ਉਹ ਦਿੱਤੇ ਜਾਣ, ਮਿਲਣਗੇ। ਚਲੋ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਪੁਲਿਸ ਅਧਿਕਾਰੀਆਂ ਦਾ ਕਿ ਉਹਨਾਂ ਨੇ ਦਿਲੋਂ ਜਜ਼ਬਾਤ ਜੁੜੇ ਹੋਏ ਸੀ, ਪੰਜਾਬੀ ਭਰਾ ਸੀ, ਸਿੱਖ ਭਰਾ ਸੀ, ਉਹਨਾਂ ਨੇ ਸਾਡੀ ਮਦਦ ਵੀ ਕੀਤੀ ਆ। ਪਰ ਉਸ ਟਾਈਮ ਜਿਹੜੀ ਸਥਿਤੀ ਬੜੀ ਹਾਸੋਹੀਣੀ ਹੋ ਗਈ ਜਦੋਂ ਡਿਪਟੀ ਕਮਿਸ਼ਨਰ ਬਰਨਾਲਾ ਜੀ ਨੇ ਇਹ ਗੱਲ ਕਹੀ ਕਿ ਜੇਕਰ ਤੁਸੀਂ ਪਹਿਲੀ ਮੰਗ ਨਹੀਂ ਮੰਨਦੇ ਤਾਂ ਅਸੀਂ ਤੁਹਾਡੀ ਦੂਜੀ ਗੱਲ ਨਹੀਂ ਮੰਨਦੇ। ਉਹਦਾ ਪਹਿਲੀ ਮੰਗ ਦਾ ਮਤਲਬ ਕੀ ਸੀਗਾ ਕਿ ਅਸੀਂ ਚਾਹੁੰਦੇ ਸੀ ਵੀ ਜਿਹੜੀ ਐਫ ਆਈ ਆਰ ਦੇ ਵਿੱਚ ਐਮ ਐਲ ਏ ਦਾ ਨਾਂ ਆਉਣਾ ਚਾਹੀਦਾ, ਪ੍ਰਸ਼ਾਸਨ ਇਸ ਗੱਲ ਤੇ ਬੇਜਿੱਦ ਸੀ ਕਿ ਅਸੀਂ ਨਾਂ ਨਹੀਂ ਪਾਉਣਾ। ਤੇ ਸਾਨੂੰ ਦੇਖੋ ਕਿਸ ਤਰ੍ਹਾਂ ਦੀ ਉਸ ਟਾਈਮ ਬੋਲਿਆ ਗਿਆ ਕਿ ਜੇਕਰ ਤੁਸੀਂ ਪਹਿਲੀ ਮੰਗ ਨਹੀਂ ਮੰਨਦੇ ਤਾਂ ਅਸੀਂ ਤੁਹਾਡੀ ਦੂਜੀ ਗੱਲ ਨਹੀਂ ਮੰਨਣੀ।
ਕਹਿਣ ਤੋਂ ਭਾਵ ਕਿ ਤੁਹਾਡੀਆਂ ਮੰਗਾਂ ਦੇ ਸਾਹਮਣੇ ਪ੍ਰਸ਼ਾਸਨ ਨੇ ਆਪਣੀ ਮੰਗ ਰੱਖਤੀ ਵੀ ਜੇ ਤੁਸੀਂ ਆਹ ਮੰਨੋਗੇ ਤਾਂ ਫਿਰ ਤੁਹਾਡੀ
ਤਾਂ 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 ਮੰਨਾਂਗੇ। ਮੈਨੂੰ ਉਸ ਟਾਈਮ ਇਹ ਲੱਗਿਆ ਕਿ ਕਿਸ ਤਰ੍ਹਾਂ ਦਾ ਦੇਖੋ ਸਾਡਾ ਪੰਜਾਬ ਹੋ ਗਿਆ, ਜਿੱਥੇ ਆਪਾਂ ਕੋਈ ਇਨਸਾਨੀਅਤ ਰਿਸ਼ਤਾ ਹੀ ਨਹੀਂ ਰਿਹਾ। ਸੋ ਇਹ ਕਸੂਰ ਸਾਡੀਆਂ ਸਰਕਾਰਾਂ ਦਾ ਗਾ, ਮੈਂ ਸਮਝਦਾ ਕਿ ਭਗਵੰਤ ਮਾਨ ਸਰਕਾਰ ਦਾ ਗਾ ਕਿ ਸਾਡੇ ਕੋਲੇ ਇਸ ਤਰ੍ਹਾਂ ਦੇ ਆਫੀਸਰ ਹੈ ਨਹੀਂ, ਸਿੱਖ ਆਫੀਸਰ ਹੈ ਨਹੀਂਗੇ ਜਾਂ ਪੰਜਾਬੀ ਆਫੀਸਰ ਹੈ ਨਹੀਂ। ਅਸੀਂ ਇੰਨੇ ਹੀ ਕਮਜ਼ੋਰ ਹੋ ਚੁੱਕੇ ਹਾਂ, ਪੰਜਾਬ ਇੰਨਾ ਹੀ ਪਛੜ ਚੁੱਕਿਆ ਕਿ ਅੱਜ ਇੰਨੀਆਂ ਵੱਡੀਆਂ ਵੱਡੀਆਂ ਪੋਸਟਾਂ ਤੇ ਸਾਰੇ ਹੀ ਸਤਿਕਾਰਯੋਗ ਜਿਹੜੀਆਂ ਜਿਹੜੀਆਂ ਪੋਸਟਾਂ ਨੇ, ਚਾਹੇ ਡਿਪਟੀ ਕਮਿਸ਼ਨਰ ਦੀ ਪੋਸਟ ਹੋਵੇ, ਚਾਹੇ ਐਸਐਸਪੀ ਸਾਹਿਬ ਦੀ ਪੋਸਟ ਹੋਵੇ, ਮੈਂ ਕਹਿੰਦਾ ਤਕਰੀਬਨ ਸਾਰੇ ਹੀ ਬਾਹਰਲੀਆਂ ਸਟੇਟਾਂ ਤੋਂ ਲੱਗੇ ਹੋਏ ਨੇ। ਕੋਈ ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਉੱਤਰਾਖੰਡ, ਜਿੱਥੋਂ ਵੀ ਹਰਿਆਣੇ ਚੋਂ, ਅਲੱਗ-ਅਲੱਗ ਸਟੇਟਾਂ ਤੋਂ ਲੱਗੇ ਹੋਇਆ। ਮੈਂ ਸਮਝਦਾ ਕਿ ਇਹ ਲੋਕ ਜਿਹੜੇ ਸਹੀ ਢੰਗ ਨਾਲ ਇਨਸਾਫ ਨਹੀਂ ਕਰ ਸਕਦੇ ਜਿੰਨਾ ਚਿਰ ਜਿਹੜਾ ਸਾਡਾ ਆਪਸੀ ਰਿਸ਼ਤਾ ਨਹੀਂ ਜਿਹੜਾ ਡਿਵੈਲਪ ਜਿਹੜਾ ਹੁੰਦਾ, ਉਹਦੀ ਜਿਹੜੀ ਆਪਾਂ ਕਹਿ ਦਈਏ ਵੀ ਵਾਸਨਾ ਨਹੀਂ ਇੱਕ ਤੋਂ ਆਉਂਦੀ, ਕਿਉਂਕਿ ਅਸੀਂ ਤੁਸੀਂ ਇੱਥੇ ਖੜੇ ਹੋ, ਅਸੀਂ ਇਹ ਸੋਚਦੇ ਕਿ ਸਾਡਾ ਪੰਜਾਬੀ ਭਰਾ ਖੜਾ ਗਾ, ਸਾਨੂੰ ਮਾਣ ਮਹਿਸੂਸ ਹੁੰਦਾ। ਜੇ ਆਪਾਂ ਗੁਰਸਿੱਖਾਂ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਹਾਂ ਤਾਂ ਸਾਨੂੰ ਮਾਣ ਮਹਿਸੂਸ ਹੁੰਦਾ ਕਿ ਸਾਡੀ ਸਿੱਖ ਭਰਾ ਸਾਡਾ ਖੜਾ ਗਾ।
ਇੱਕ ਸਵਾਲ ਮੈਂ ਬਾਰ-ਬਾਰ ਜਿਹੜਾ ਹੈਗਾ ਨਿੱਜੀ ਤੌਰ ਤੇ ਵੀ ਮੇਰਾ ਰਾਬਤਾ ਹੋਇਆ ਇਸ ਮਸਲੇ ਨੂੰ ਲੈ ਕੇ, ਜਿੰਨੇ ਵੀ ਕਮੇਟੀ ਮੈਂਬਰ ਹੋਏ ਨੇ, ਉਹ ਬੜਾ ਟੁੱਟਿਆ ਮਹਿਸੂਸ ਕਰ ਰਹੇ ਆ। ਉਹ ਇਹ ਕਹਿ ਰਹੇ ਆ ਕਿ ਅਸੀਂ ਆਪਣੀਆਂ ਮੰਗਾਂ ਮਨਾਉਣ ਤੇ ਪ੍ਰਸ਼ਾਸਨ ਤੇ ਇਸ ਗੱਲ ਦੇ ਉੱਪਰ ਦਬਾਅ ਪਾਉਣ ਤੇ ਬਹੁਤ ਨੇੜੇ ਪਹੁੰਚ ਗਏ ਸੀ, ਜੇ ਇੱਕ ਅੱਧਾ ਦਿਨ ਮੋਰਚਾ ਹੋਰ ਚੱਲਦਾ ਤਾਂ ਪ੍ਰਸ਼ਾਸਨ ਨੇ ਸਾਡੀਆਂ ਮੰਗਾਂ, ਖਾਸ ਕਰਕੇ ਜਿਹੜਾ ਤੁਸੀਂ ਵਿਧਾਇਕ ਦਾ ਨਾਮ ਪਾਉਣ ਵਾਲਾ ਕਹਿੰਦੇ ਵੀ ਉਹ ਮੰਨ ਜਾਣਾ ਸੀ, ਪ੍ਰੈਸ਼ਰ ਦਬਾਅ ਇੰਨਾ ਜ਼ਿਆਦਾ ਬਣ ਗਿਆ ਸੀ। ਫਿਰ ਸਾਨੂੰ ਜਦੋਂ ਇੱਕਦਮ ਜਿਹੜਾ ਪਰਿਵਾਰ ਸਹਿਮਤ ਹੋ ਗਿਆ, ਉਹਨਾਂ ਦੇ ਅੱਗੇ ਸਾਨੂੰ ਸਿਰ ਝੁਕਾਉਣਾ ਪਿਆ।
ਨਹੀਂ ਦੇਖੋ, ਮੈਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਜਿਹੜੇ ਸਾਡੇ ਜਿਹੜੇ ਅਧਿਕਾਰੀ ਸੀਗੇ, ਛੋਟੇ ਅਧਿਕਾਰੀ, ਜਿਵੇਂ ਆਪਣੇ ਡਿਪਟੀ ਸਾਹਿਬ ਸੀਗੇ ਸਾਡੇ ਇੱਥੇ ਆਪਣੇ ਬਰਨਾਲੇ ਤੋਂ, ਜਾਂ ਸਾਡੇ ਸੀਆਈ ਦੇ ਇੰਚਾਰਜ ਸਾਹਿਬ ਸੀਗੇ, ਉਹਨਾਂ ਨੂੰ ਜਦੋਂ ਅਸੀਂ ਡਿਸਕਸ ਕੀਤੀ ਉਹਨਾਂ ਨਾਲ, ਉਹ ਸਾਡੀਆਂ ਤਕਰੀਬਨ ਗੱਲਾਂ ਨਾਲ ਸਹਿਮਤ ਸੀ।
ਹੂੰ
ਉਸ ਤੋਂ ਬਾਅਦ ਉਹਨਾਂ ਨੇ ਇਹ ਇੱਕ ਵਾਰੀ ਸਾਨੂੰ ਕਿਹਾ ਵੀ ਸੀ ਕਿ ਚਲੋ ਅਸੀਂ ਜਿਹੜੇ ਬਿਆਨ ਆ ਇਹ ਲਿਖ ਲੈਂਦੇ ਆ, ਪਰ ਮੈਨੂੰ ਇਹ ਲੱਗਦਾ ਕਿ ਉਸ ਤੋਂ ਬਾਅਦ ਸਾਥੋਂ ਉਹਨਾਂ ਨੇ ਪੰਜ ਮਿੰਟ ਦਾ ਟਾਈਮ ਲਿਆ ਕਿ ਅਸੀਂ ਰਾਏ ਕਰਦੇ ਹਾਂ ਨਾ, ਡਿਸਕਸ ਕਰਦੇ ਹਾਂ।
ਹੂੰ
ਜਦੋਂ ਡਿਸਕਸ ਕਰਕੇ ਆਏ, ਉਸ ਤੋਂ ਬਾਅਦ ਸਾਨੂੰ ਸੁਨੇਹਾ ਲੱਗ ਜਾਂਦਾ ਕਿ ਜਿਹੜੀ ਇਹ ਮੀਟਿੰਗ ਆ ਇਹ ਕੈਂਸਲ ਆ ਤੇ ਇਹ ਮਾਨਯੋਗ ਐਸਐਸਪੀ ਸਾਹਿਬ ਦੀ ਜਿਹੜੀ ਮੀਟਿੰਗ ਹੋਣੀ ਆ ਡੀਜੀਪੀ ਸਾਹਿਬ ਨਾਲ ਜਾਂ ਸਰਕਾਰ ਦੇ ਕਿਸੇ ਨੁਮਾਇੰਦੇ ਨਾਲ, ਤੇ ਉਹ ਜਿਹੜਾ ਸਾਡੀ ਜਿਹੜੀ ਮੰਗ ਆ ਠੁਕਰਾ ਦਿੱਤੀ ਗਈ ਆ।
ਹੂੰ
ਸੋ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਅਗਲਾ ਤਰੀਕਾ, ਜਿਹੜਾ ਅਗਲੀ ਜਿਹੜੀ ਸਥਿਤੀ ਬਣੀ ਆ, ਉਹ ਸਮਝ ਤੋਂ ਪਰੇ ਦੀ ਗੱਲ ਆ ਕਿ ਕਿਸ ਤਰ੍ਹਾਂ ਪਰਿਵਾਰ ਨੂੰ ਜਾਂ ਕੋਈ, ਕਿਉਂਕਿ ਮੇਰਾ ਜਿਹੜਾ ਪਿਆਰ ਸੀਗਾ ਜਾਂ ਮੇਰਾ ਰਿਸ਼ਤਾ ਸੀ ਉਹ ਸਰਪੰਚ ਕਲਕੱਤੇ ਨਾਲ ਸੀ। ਸਾਡੀ ਸਰਪੰਚ ਮਾਤਾ ਜੀ ਅਕਸਰ ਹੀ ਸਾਨੂੰ ਮਿਲਦੇ ਜਦੋਂ ਮੈਂ ਉਹਨਾਂ ਦੇ ਘਰੇ ਜਾਂਦਾ, ਜਾਂ ਮਾਤਾ ਜੀ ਨਾਲ ਸੀ ਜਾਂ ਸਾਡੇ ਭਰਾ ਕਲਕੱਤੇ ਨਾਲ ਸੀ। ਦੂਜੇ ਪਰਿਵਾਰ ਨੂੰ ਮੈਂ ਮਿਲਿਆ ਨਹੀਂ ਸੀ ਕਦੇ ਵੀ, ਹਨਾ।
ਹੂੰ
ਉਹ ਉਸ ਪਰਿਵਾਰ ਨੂੰ ਕਿਸ ਤਰ੍ਹਾਂ ਉਹਨਾਂ ਨੇ ਕੀ ਗੱਲਬਾਤ ਹੋਈ ਆ ਉਹਨਾਂ ਦੀ, ਜਾਂ ਜਿਹੜੇ ਅਸੀਂ ਜਿਹੜੇ ਫੰਡ ਮਨਾਏ ਸੀਗੇ ਪੰਚਾਇਤ ਕਲਕੱਤੇ ਦੇ ਰਹਿੰਦੇ ਫੰਡ, ਉਹ ਤੇ ਕੀ ਸਹਿਮਤੀ ਬਣੀ ਆ, ਉਹਦੇ ਬਾਰੇ ਮੈਂ ਨਹੀਂ ਕੋਈ ਕਮੈਂਟ ਕਰਨਾ ਚਾਹੁੰਦਾ ਕਿ ਕਿਸ ਤਰ੍ਹਾਂ ਦੀ ਸਥਿਤੀ ਬਣੀ ਆ। ਪਰ ਜਿਹੜਾ ਉਸ ਸਮੇਂ ਜਦੋਂ ਸਾਨੂੰ ਜਿਹੜਾ ਜਵਾਬ ਦੇ ਕੇ ਤੋਰਿਆ ਗਿਆ ਤੇ ਅਗਲੇ ਦਿਨ ਜਦੋਂ ਅਸੀਂ ਆਏ ਤਾਂ ਡਿਪਟੀ ਸਾਹਿਬ, ਡੀਸੀ ਸਾਹਿਬ ਤੇ ਐਸਐਸਪੀ ਸਾਹਿਬ ਸੀਗੇ, ਉਹਦੇ ਵਿੱਚ ਸਾਡਾ ਜਿਹੜਾ ਇਹ ਕੋਈ ਵੀ ਜਿਹੜਾ ਸਮਝੌਤਾ ਉਹ ਬਿਲਕੁਲ ਹੀ ਟੁੱਟ ਗਿਆ। ਉਸ ਤੋਂ ਬਾਅਦ ਸਾਡੇ ਨਾਲ ਕੋਈ ਰਾਬਤਾ ਨਹੀਂ ਕੀਤਾ।
ਕੀ ਲੱਗਦਾ ਕੋਈ ਸਿਆਸੀ ਦਬਾਅ ਹੋਇਆ?
ਦੇਖੋ, ਅਸੀਂ ਜਦੋਂ ਕਮੇਟੀ ਦੀ ਮੀਟਿੰਗ ਕੀਤੀ ਸੀ, ਅਸੀਂ ਪਰਿਵਾਰ ਨਾਲ ਰਾਏ ਕੀਤੀ ਸੀ ਵੀ ਹੁਣ ਆਪਾਂ ਨੂੰ ਸੰਘਰਸ਼ ਤੇਜ਼ ਕਰਨਾ ਪੈਣਾ।
ਹੂੰ
ਫੇਰ ਜਿਹੜਾ ਸਾਥੋਂ ਉਹਨਾਂ ਨੇ ਟਾਈਮ ਲਿਆ ਕੁਛ ਵੀ ਅਸੀਂ ਰਾਏ ਕਰਦੇ ਹਾਂ ਨਾ, ਡਿਸਕਸ ਕਰਦੇ ਹਾਂ। ਚਲੋ ਅਸੀਂ ਆਖਿਆ ਵੀ ਜੇ ਪਰਿਵਾਰ ਚੱਲੂਗਾ ਫੇਰ ਹੀ ਅਗਲੀ ਜਿਹੜੀ ਸਥਿਤੀ ਕਲੀਅਰ ਹੋਣੀ ਆ। ਅਸੀਂ ਵੀ ਕਿਉਂਕਿ ਜਿਹੜੇ ਅੰਦੋਲਨ ਆ ਹੌਸਲਿਆਂ ਨਾਲ ਲੜੇ ਜਾਂਦੇ ਆ, ਜਦੋਂ ਤੁਹਾਡਾ ਮਨੋਬਲ ਡਿੱਗ ਪਿਆ, ਹੌਸਲਾ ਟੁੱਟ ਗਿਆ, ਤਾਂ ਤੁਸੀਂ ਕੋਈ ਲੜਾਈ ਜਿੱਤ ਨਹੀਂ ਸਕਦੇ।
ਹੂੰ
ਚਲੋ ਅਸੀਂ ਟਾਈਮ ਦਿੱਤਾ ਸਾਰਾ, ਉਸ ਤੋਂ ਕੁਛ ਟਾਈਮ ਬਾਅਦ ਹੀ ਸਾਰਾ ਪਰਿਵਾਰ ਸਾਡੇ ਕੋਲ ਆਇਆ। ਚਲੋ ਮਾਤਾ ਜੀ ਵੀ ਸਾਡੇ ਕੋਲ ਆਏ, ਉਹ ਉਹਨਾਂ ਦੀ ਚਲੋ ਇੱਕ ਮਾਂ ਦੀ ਸਥਿਤੀ ਆ ਜਿਹੜੀ ਉਹ ਨਹੀਂ ਝੱਲਣਯੋਗ ਹੁੰਦੀ। ਉਹ ਮਾਂ ਨੇ ਸਾਨੂੰ ਕਿਹਾ ਕਿ ਮੈਂ ਆਪਣੇ ਪੁੱਤਰ ਨੂੰ ਘਰੇ ਲੈ ਕੇ ਆਉਣਾ ਚਾਹੁੰਦੀ। ਅਸੀਂ ਵੀ ਚਲੋ ਸਹਿਮਤ ਹੋਏ ਉਹਨਾਂ ਦੇ ਨਾਲ, ਅਸੀਂ ਉਹਨਾਂ ਦੀ ਸਹਿਮਤੀ 'ਚ ਜਿਹੜਾ ਹੈਗਾ ਸਹਿਮਤੀ ਪ੍ਰਗਟ ਕੀਤੀ ਤੇ ਜਿਹੜਾ ਇਹ ਅੰਦੋਲਨ ਆ, ਫਿਰ ਉਸ ਤੋਂ ਬਾਅਦ ਸਾਡੀ ਐਕਸ਼ਨ ਕਮੇਟੀ ਨੇ ਜੋ ਫੈਸਲਾ ਕਰਨਾ ਸੀ ਉਹ ਵੀ ਸਾਰਾ ਸਟੇਜ ਤੇ ਸੁਣਾਇਆ ਕਿ ਅਸੀਂ ਲੜਾਈ ਅੱਗੇ ਲੜਨਾ ਚਾਹੁੰਦੇ ਸੀ, ਅਸੀਂ ਪਰਿਵਾਰ ਦੇ ਜਿਹੜੇ ਫੈਸਲੇ ਨੂੰ ਵੀ ਨਹੀਂ ਠੁਕਰਾ ਸਕਦੇ। ਸੋ ਫਿਰ ਸਾਨੂੰ ਇਹ ਅੰਦੋਲਨ ਆ ਜਿਹੜਾ ਬੰਦ ਕਰਨਾ ਪਿਆ ਤੇ ਜਿੱਤੀ ਹੋਈ ਲੜਾਈ ਮੈਂ ਸਮਝਦਾ ਕਿੱਥੇ ਅੱਜ ਸਾਡੇ ਭਰਾ ਨੂੰ ਤੁਸੀਂ ਦੇਖਿਆ ਹੋਣਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅੱਜ ਲੋਕਾਂ ਨੇ ਸ਼ਰਧਾਂਜਲੀ ਭੇਟ ਕਰਨੀ ਸੀ ਜਾਂ ਉਸ ਸੋਚ ਤੇ ਕਲਕੱਤੇ ਦੀ ਸੋਚ ਨੂੰ ਅੱਗੇ ਵਧਾਉਣਾ ਸੀਗਾ। ਪਰ ਇਸ ਤਰ੍ਹਾਂ ਦੇ ਅੰਦੋਲਨ ਜਦੋਂ ਸਰਕਾਰਾਂ ਦਬਾਅ ਨਾ ਜਾਂ ਪੋਲੀਟੀਕਲ ਪ੍ਰੈਸ਼ਰ ਨਾਲ ਦਬਾ ਦਿੰਦੀਆਂ ਨੇ, ਤਾਂ ਮੈਂ ਸਮਝਦਾ ਕਿ ਜਿਹੜਾ ਬਹੁਤ ਨੁਕਸਾਨ ਹੁੰਦਾਗਾ। ਤੇ ਅੱਗੇ ਤੋਂ ਵੀ ਜਿਸ ਤਰ੍ਹਾਂ ਦੀ ਸਥਿਤੀ ਇਹ ਬਣੀ ਆ, ਲੜਾਈਆਂ ਜਿਹੜੀਆਂ ਲੋਕ ਲੜਦੇ ਨੇ ਜਾਂ ਸਮਾਜ ਸੇਵਕ ਲੋਕ ਆਪਣੇ ਲੋਕਾਂ ਲਈ ਲੜਦੇ ਆ, ਉਹਨਾਂ ਦਾ ਮਨੋਬਲ ਡਿੱਗ ਜਾਂਦਾਗਾ। ਉੱਥੇ ਸੋਚਣ ਲਈ ਮਜਬੂਰ ਹੋ ਜਾਂਦੇ ਆ ਕਿ ਇਸ ਲੜਾਈ ਦੇ ਵਿੱਚ ਇਹਦਾ ਅਖੀਰ ਕੀ ਹੋਊਗਾ। ਅਖੀਰ ਤੇ ਜਾ ਕੇ ਇਹਦਾ ਅਸਲ ਜਿਹੜਾ ਫਲ ਆ ਉਹ ਪਰਿਵਾਰ ਨੂੰ, ਜਿਵੇਂ ਜਿਸ ਤਰ੍ਹਾਂ ਇਹ ਵਿੱਚ ਵਿਚਾਲੇ ਰਹਿ ਗਿਆ, ਇਹ ਟੁੱਟ ਚੁੱਕਿਆ ਸਿਸਟਮ ਸਾਡਾ, ਇਹ ਸਿਰੇ ਵੀ ਲੱਗੂਗਾ ਜਾਂ ਅੱਧ ਵਿਚਾਲੇ ਟੁੱਟੂਗਾ।
ਬਹੁਤ ਸਾਰੇ ਲੋਕ ਕੱਲ ਜਦੋਂ ਧਰਨਾ ਉੱਥੋਂ ਉੱਠਿਆ, ਬਹੁਤ ਸਾਰੇ ਲੋਕ, ਬੀਬੀਆਂ, ਬਜ਼ੁਰਗ, ਮਤਲਬ ਮੀਡੀਆ ਦੇ ਸਾਹਮਣੇ ਇਹ ਬੜਾ ਉੱਚੀ ਉੱਚੀ ਰੋ ਰੋ ਕੇ ਕਹਿ ਰਹੇ ਸੀ ਵੀ ਇਸ ਤਰੀਕੇ ਨਾਲ ਨਹੀਂ ਖਤਮ ਕਰਨਾ ਚਾਹੀਦਾ ਸੀਗਾ, ਦੋਸ਼ੀਆਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਸੀਗੀਆਂ। ਇਹ ਪ੍ਰਤੀਕਿਰਿਆ ਅਸੀਂ ਸੁਣੀ ਆ ਕੱਲ।
ਦੇਖੋ, ਮੈਂ ਤੁਹਾਨੂੰ ਕਿਹਾ ਕਿ ਮੇਰੇ ਨਿੱਜੀ ਤੌਰ ਤੇ ਇਸ ਅੰਦੋਲਨ ਦਾ ਬਹੁਤ ਪ੍ਰਭਾਵ ਪਿਆ ਗਾ। ਇੱਕ ਕੁਰਬਾਨੀ ਕਰਨ ਦਾ ਮੈਂ ਕਹਿੰਦਾ ਮੇਰੇ 'ਚ ਜਜ਼ਬਾ ਵੀ ਇਸ ਅੰਦੋਲਨ 'ਚੋਂ ਪੈਦਾ ਹੋਇਆ। ਮੈਂ ਇਕੱਲਾ ਬਹਿ ਕੇ ਸੋਚਿਆ ਕਿ ਯਾਰ ਇੰਨਾ ਲੋਕ ਪਿਆਰ ਕਰਦੇ ਆ, ਬੰਦਾ ਇੱਥੇ ਕੀ ਕਰਨ ਆਉਂਦਾਗਾ? ਇੱਕ ਆਪਣਾ ਚਲੋ ਜਿਹੜੀ ਕੋਈ ਵੀ ਸੇਵਾ ਹੁੰਦੀ ਹੈ ਕਿਸੇ ਲਾਲਚ ਬਸ ਵੀ ਕਰਦੇ ਨੇ ਲੋਕ ਅੱਜ ਕੱਲ੍ਹ, ਜੇ ਲਾਲਚ ਪੋਜ਼ਿਟਿਵ ਹੋਵੇ। ਹੁਣ ਜਿਵੇਂ ਕਲਕੱਤੇ ਦਾ ਸ਼ੌਂਕ ਸੀ, ਮੈਂ ਮੈਂ ਇਸ ਤਰ੍ਹਾਂ ਦੀ ਸੇਵਾ ਕਰਨੀ ਆ ਕਿ ਮੈਨੂੰ ਜਾਣ ਤੋਂ ਬਾਅਦ ਮੇਰੇ ਲੋਕ ਮੈਨੂੰ ਚਾਹਣ ਜਾਂ ਮੇਰਾ ਨਾਂ ਰਵੇ, ਲੋਕ ਮੈਨੂੰ ਸਤਿਕਾਰ ਕਰਨ, ਤੇ ਮੈਂ ਬੜੇ ਮਾਣ ਨਾਲ ਕਹਿ ਕਹਿ ਸਕਦਾ ਕਿ ਸਾਡੇ ਭਰਾ ਨੂੰ ਲੋਕਾਂ ਨੇ ਯਾਦ ਕੀਤਾ। ਕਿਸ ਤਰ੍ਹਾਂ ਸਾਡੀਆਂ ਜਿਹੜੀਆਂ ਮਾਵਾਂ ਸੀ ਕਿਸ ਤਰ੍ਹਾਂ ਰੋ ਰਹੀਆਂ ਸੀ। ਇਹਦਾ ਮਤਲਬ ਇਹ ਸੀਗਾ ਵੀ ਕਲਕੱਤੇ ਨੂੰ ਜਨਮ ਦੇਣ ਵਾਲੀ ਮਾਂ ਹੋਰ ਸੀ, ਤੇ ਦੂਜਾ ਜਿਹੜੀਆਂ ਅਸਲ ਮਾਵਾਂ ਹੋਰ ਮਾਵਾਂ ਜਿਹੜੀਆਂ ਸੀ ਕਲਕੱਤੇ, ਜਿਨ੍ਹਾਂ ਨੇ ਜਿਨ੍ਹਾਂ ਦਾ ਫਿਊਚਰ ਕਲਕੱਤੇ ਨੇ ਸੇਵ ਕੀਤਾ, ਪੈਨਸ਼ਨਾਂ ਲਵਾਈਆਂ, ਕਿਸੇ ਨੂੰ ਘਰਾਂ ਘਰ ਪਵਾਏ, ਕਿਸੇ ਦੇ ਕਿਸੇ ਨੂੰ ਹੋਰ ਕੰਮ ਕਰਾ ਕੇ ਦਿੱਤੇ, ਉਹ ਮਾਵਾਂ ਦੀ ਨੂੰ ਵੀ ਆਪਾਂ ਅੱਖੋਂ ਪਰੋਖੋ ਨਹੀਂ ਕਰ ਸਕਦੇ। ਸੋ ਮੈਂ ਸਮਝਦਾ ਕਿ ਨੌਜਵਾਨਾਂ ਨੂੰ ਇੱਕ ਜੰਮਣ ਵਾਲੀ ਮਾਂ ਦੀ ਸਤਿਕਾਰ ਕਰਨਾ ਚਾਹੀਦਾ, ਉੱਥੇ ਉਹ ਮਾਵਾਂ ਜਿਹੜੀਆਂ ਤੁਹਾਨੂੰ ਉਹਦੇ ਵੀ ਜ਼ਿਆਦਾ ਪਿਆਰ ਦਿੰਦੀਆਂ, ਉਹਨਾਂ ਦੀ ਵੀ ਆਪਾਂ ਅਹਿਮੀਅਤ ਨੂੰ ਘਟਾ ਕੇ ਨਹੀਂ ਦੇ ਸਕਦੇ।
ਬਿਲਕੁਲ, ਮੈਂ ਦੇਖ ਰਿਹਾ ਤੁਹਾਡਾ ਗੱਲ ਕਰਦਿਆਂ ਮਨ ਵੀ ਔਖਾ ਹੋ ਰਿਹਾ ਹੈਗਾ, ਇਹੋ ਜਿਹੇ ਵੇਲੇ ਸ਼ਬਦ ਕਈ ਵਾਰੀ ਅੰਦਰੋਂ ਔਖੇ ਹੋ ਨਿਕਲਦੇ ਹੈਗੇ। ਜਿਵੇਂ ਤੁਸੀਂ ਗੱਲ ਕੀਤੀ ਸੀ ਵੀ ਮਨੋਬਲ ਟੁੱਟ ਜਾਂਦਾ ਜਾਂ ਭਵਿੱਖ 'ਚ ਵੀ ਬੰਦਾ ਸੋਚਦਾ ਹੈਗਾ, ਰੱਬ ਨਾ ਕਰੇ ਕਿਸੇ ਪਰਿਵਾਰ ਨਾਲ ਇਸ ਤਰ੍ਹਾਂ ਹੋਵੇ, ਹਨਾ, ਜਦੋਂ ਅਗਲੇ ਨੇ ਕਿਸੇ ਨੇ ਕਿਸੇ ਨੂੰ ਇਨਸਾਫ ਦਿਵਾਉਣ ਵਾਸਤੇ ਕੋਈ ਮੋਰਚਾ ਲਾਉਣਾ, ਭਵਿੱਖ 'ਚ ਵੀ ਅਗਲਾ ਸੌ ਵਾਰ ਸੋਚੂਗਾ ਵੀ ਯਾਰ ਉੱਥੇ ਆਏ ਹੋਇਆ ਸੀ। ਬਾਅਦ ਦੇ ਵਿੱਚ ਕਿਉਂਕਿ ਜਿਹੜੇ ਮੋਤਬਰ ਹੁੰਦੇ ਆ, ਜਿਨ੍ਹਾਂ ਨੇ ਕਮੇਟੀ ਬਣਾਈ ਹੁੰਦੀ ਆ, ਬਾਅਦ ਦੇ ਵਿੱਚ ਉਹਨਾਂ ਦੇ ਉੱਪਰ ਵੀ ਬਹੁਤ ਸਿਆਸੀ ਪ੍ਰੈਸ਼ਰ ਜਾਂ ਸਿਆਸੀ ਰੰਜਿਸ਼ਾਂ ਉਹਨਾਂ ਨਾਲ ਵੀ ਕੱਢੀਆਂ ਜਾਂਦੀਆਂ ਨੇ।
ਦੇਖੋ, ਜਦੋਂ ਸਰਕਾਰ ਨੂੰ ਪਤਾ ਲੱਗਿਆ ਵੀ ਅਸੀਂ ਜਿਹੜਾ ਸਾਰੇ ਜਿਹੜੇ ਕਮੇਟੀ ਮੈਂਬਰ ਨੇ ਇਹ ਬੜੀ ਇਮਾਨਦਾਰੀ ਨਾਲ ਕੰਮ ਕਰ ਰਹੇ ਆ, ਤਾਂ ਸਾਡੇ ਖਿਲਾਫ ਵੀ ਪੋਸਟਾਂ ਜਿਹੜੀਆਂ ਇਹਨਾਂ ਸਰਕਾਰਾਂ ਨੇ ਪਾਉਣੀਆਂ, ਸਾਡਾ ਜਿਹੜਾ ਕਿਰਦਾਰ ਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਆ। ਆ ਮੇਰੇ ਕੋਲ ਇੱਕ ਇਹਨਾਂ ਦਾ ਪ੍ਰਗਟ ਸਿੰਘ ਮੌੜ ਨਾਂ ਦਾ ਇਹਨਾਂ ਦਾ ਜਿਹੜਾ ਹੈਗਾ ਲਾਭ ਸਿੰਘ ਉਗੋਕੇ ਨਾਲ ਐਮਐਲਏ ਨਾਲ ਇੱਕ ਵਿਅਕਤੀ ਰਹਿੰਦਾ ਗਾ, ਉਹਨਾਂ ਨੇ ਸਾਡੇ ਕਿਰਦਾਰ ਦੇ ਬਾਰੇ, ਮੇਰੇ ਬਾਰੇ, ਕਿਉਂਕਿ ਮੈਂ ਪਿੰਡ ਦਾ ਸਰਪੰਚ ਰਿਹਾਗਾ, ਬਹੁਤ ਲੰਮਾ ਸਮਾਂ ਮੈਂ ਪਿੰਡ ਦੀ ਸੇਵਾ ਕੀਤੀ ਆ ਨਾ, ਤੇ ਸਾਡੇ ਕਿਰਦਾਰ ਕੁਸ਼ੀ ਕਰਨ ਦੇ ਲਈ ਉਹਨਾਂ ਨੇ ਦੇਖੋ ਤਰਨਜੀਤ ਸਿੰਘ ਦੁੱਗਲ, ਜਿਸ ਦਾ ਪਿੰਡ ਬਖਤਗੜ੍ਹ ਹੈ, ਉਹ ਪਹਿਲਾਂ ਬਾਦਲ, ਮੈਂ ਮੈਂ ਸ਼੍ਰੋਮਣੀ ਅਕਾਲੀ ਦਲ ਚ ਬਾਦਲ ਸੀ ਨਾ, ਕਿ ਉਸ ਦੇ ਤੇ ਉਹਦੇ ਭਰਾ ਨੇ ਨਜਾਇਜ਼ ਕੰਮ ਤੇ ਗੁੰਡਾਗਰਦੀ ਕੀਤੀ।
ਹੂੰ
ਹਾਲਾਂਕਿ ਜੇ ਕੋਈ ਇਸ ਤਰ੍ਹਾਂ ਦੀ ਗੱਲ ਹੁੰਦੀ, ਅਸੀਂ ਚੈਲੰਜ ਕਰਦੇ ਹਾਂ, ਜੇ ਮੇਰੇ ਪਿੰਡ ਦੇ ਵਿੱਚ ਜਾ ਕੇ ਪੁੱਛ ਸਕਦੇ ਹੋ ਕਿ ਤਰਨਜੀਤ ਸਿੰਘ ਦੁੱਗਲ ਦਾ ਕੀ ਪਿਛੋਕੜ ਆ। ਦੂਜੀ ਗੱਲ, ਜੇ ਅਸੀਂ ਗੁੰਡਾਗਰਦੀ ਕੀਤੀ ਹੈ ਤਾਂ ਸਰਕਾਰ ਤੁਹਾਡੀ ਆ, ਸਾਡੀ ਸਾਡੀ ਇਨਕੁਆਇਰੀ ਕਰਾ ਲਓ, ਸਾਨੂੰ ਫੜ ਕੇ ਸਾਨੂੰ ਜੇਲ੍ਹਾਂ 'ਚ ਸੁੱਟ ਦਿਓ।
ਹੂੰ
ਪਰ ਇਹ ਜਿਹੜੇ ਬੇਮਤਲਬੀਆਂ ਸਾਨੂੰ ਡਰਾਉਣ ਦੀਆਂ ਗੱਲਾਂ ਨੇ, ਦੇਖੋ ਨਾ ਤਾਂ ਅਸੀਂ ਕੱਲ੍ਹ ਡਰੇ ਆ, ਨਾ ਅੱਜ ਡਰਾਂਗੇ, ਨਾ ਆਉਣ ਵਾਲੇ ਸਮੇਂ 'ਚ ਡਰਾਂਗੇ। ਅਸੀਂ ਤਾਂ ਅੰਦੋਲਨ ਜਦੋਂ ਖਤਮ ਹੋਇਆ ਉਦੋਂ ਵੀ ਅਸੀਂ ਇਹ ਗੱਲ ਕਹੀ ਆ ਕਿ ਜਿੰਨੇ ਸਾਡੇ ਜਿਹੜੇ ਇੱਕੀ ਮੈਂਬਰੀ ਕਮੇਟੀ ਦੇ ਸਾਡੇ ਨੁਮਾਇੰਦੇ ਨੇ, ਜੇਕਰ ਕਿਸੇ ਤੇ ਵੀ ਕੋਈ ਬਿਪਤਾ ਪੈਂਦੀ ਹੈ ਜਾਂ ਸਰਕਾਰ ਨੇ ਕੋਸ਼ਿਸ਼ ਕੀਤੀ ਕੋਈ ਵੀ ਪਰਚਾ, ਕਿਉਂਕਿ ਅੱਜ ਇਹ ਇਹ ਸਰਕਾਰ ਕਿਰਦਾਰ ਕੁਸ਼ੀ ਕਰਦੀ ਆ, ਕੋਈ ਵੀ ਐਸਾ ਜਿਹੜਾ ਘਟੀਆ ਇਲਜ਼ਾਮ ਵੀ ਇਹ ਸਰਕਾਰ ਲਾ ਸਕਦੀ ਆ ਜਿਹਦੇ ਤੇ ਬੰਦੇ ਦਾ ਜਿਹੜਾ ਕਿਰਦਾਰ ਖਤਮ ਹੋਣ ਦੇ ਕਿਨਾਰੇ ਹੋ ਜਾਂਦਾ ਨਾ।
ਹੂੰ ਹੂੰ ਬਿਲਕੁਲ।
ਜਿਸ ਤਰ੍ਹਾਂ ਪਠਾਨ ਮਾਜਰਾ ਸਾਹਿਬ ਨਾਲ ਕੀ ਗੱਲ ਕੀਤੀ ਇਹਨੇ, ਇਹਨਾਂ ਆਪਦੇ ਜਿਹੜੇ ਜਿਹੜੇ ਉਹਨਾਂ ਦੇ ਨਹੀਂ ਬਣੇ ਜਿਹੜੇ ਇਹਨਾਂ ਦੀ ਸਰਕਾਰ 'ਚ ਐਮਐਲਏ ਸੀ, ਇੱਥੋਂ ਸਿੰਗਲਾ ਸੀ, ਉਹਦੇ ਤੇ ਕਰਪਸ਼ਨ ਦਾ ਇਲਜ਼ਾਮ ਲਾਤਾ ਤੇ ਬਾਅਦ 'ਚ ਉਹਨੂੰ ਸ਼ਾਮਲ ਵੀ ਕਰ ਲਿਆ।
ਹੂੰ ਬਿਲਕੁਲ।
ਹੁਣ ਪਠਾਨ ਮਾਜਰੇ ਤਾਂ ਇਹ ਕਹਤਾ ਸੀ ਮੇਰਾ ਐਨਕਾਊਂਟਰ ਕਰਨ ਨੂੰ ਫਿਰਦੇ ਆ।
ਹੂੰ
ਸੋ ਇਹਨਾਂ ਲੋਕਾਂ ਤੋਂ ਆਪਾਂ ਕੀ ਆਸ ਕਰ ਸਕਦੇ ਹਾਂ? ਨਾ ਇਹ ਸਾਡੇ ਧਾਰਮਿਕ ਤੌਰ ਤੇ ਸਾਡੇ ਸਾਥੀ ਨੇ, ਨਾ ਇਹ ਜਿਹੜੇ ਹੈਗੇ ਨੇ ਆਪਾਂ ਬੋਲੀ ਦੇ ਤੌਰ ਤੇ ਸਾਡੇ ਸਾਥੀ ਨੇ। ਇਹਨਾਂ ਦੇ ਹੁਕਮ ਤਾਂ ਬਾਈ ਜੀ ਦਿੱਲੀ ਤੋਂ ਚੱਲਦੇ ਨੇ।
ਹੂੰ
ਉਹ ਉਹ ਸਾਨੂੰ ਖਤਮ ਕਰਨਾ ਚਾਹੁੰਦੇ, ਸਾਡੀ ਬੋਲੀ, ਪਾਣੀ, ਸਾਡਾ ਧਰਮ ਖਤਮ ਕਰਨਾ ਚਾਹੁੰਦੇ ਆ, ਤਾਂ ਹੀ ਪੰਜਾਬ ਅੱਜ ਖਤਰੇ 'ਚ ਚੱਲ ਰਿਹਾ ਹੈਗਾ। ਸੋ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰਦਾ, ਇਕੱਠੇ ਹੋ ਕੇ ਇਹਦਾ ਕੋਈ ਹੱਲ ਕੱਢਣਾ ਪੈਣਾ, ਤੇ ਨਹੀਂ ਬਹੁਤ ਮੁਸ਼ਕਲ ਆ ਪੰਜਾਬ ਦਾ ਅੱਗੇ ਚੱਲਣਾ।
ਅਸੀਂ ਇਸੇ ਮਸਲੇ ਤੇ ਰਾਜਦੀਪ ਸਿੰਘ ਖਾਲਸਾ ਨਾਲ ਗੱਲ ਕਰ ਰਹੇ ਸੀ, ਉਹਨਾਂ ਨੇ ਇੱਕੀ ਮੈਂਬਰੀ ਕਮੇਟੀ ਦਾ ਜ਼ਿਕਰ ਕੀਤਾ। ਉਹ ਕਹਿੰਦੇ ਵੀ ਚਲੋ ਇਹ ਵੱਖਰਾ ਮਸਲਾ ਸੀ, ਪਰ ਭਵਿੱਖ 'ਚ ਅਸੀਂ ਇੱਕੀ ਮੈਂਬਰੀ ਕਮੇਟੀ ਨੇ ਇੱਕ ਮਤਾ ਪਾਸ ਕੀਤਾ, ਇੱਕ ਸਹੁੰ ਪਾਈ ਆ ਵੀ ਭਵਿੱਖ 'ਚ ਹਰ ਮਸਲੇ ਤੇ ਅਸੀਂ ਸਰਕਾਰ ਨੂੰ ਘੇਰਾਂਗੇ, ਕਿਸੇ ਵੀ ਨੌਜਵਾਨ ਨਾਲ, ਕਿਸੇ ਵੀ ਬੰਦੇ ਨਾਲ ਇਸ ਤਰ੍ਹਾਂ ਦਾ ਸਿਆਸੀ ਜਿਹੜਾ ਹੈਗਾ ਧੱਕਾ ਹੁੰਦਾ, ਅਸੀਂ ਰਾਜਨੀਤੀ ਤੋਂ ਉੱਪਰ ਉੱਠ ਕੇ ਅਸੀਂ ਉਹਨਾਂ ਦੇ ਲਈ ਸੰਘਰਸ਼ ਕਰਾਂਗੇ।
ਦੇਖੋ ਮੈਂ ਮੈਂ ਪਹਿਲਾਂ ਵੀ ਤੁਹਾਨੂੰ ਕਹਿ ਕੇ ਹਟਿਆ, ਮੇਰੇ ਦੋ ਬੱਚੇ ਆ, ਦੋ ਬੇਟੇ ਆ ਮੇਰੇ।
ਜੀ।
ਮੇਰੇ ਜਿਵੇਂ ਅੰਦੋਲਨ ਤੇ ਪ੍ਰਭਾਵ ਦੀ ਮੈਂ ਗੱਲ ਕਰ ਰਿਹਾ, ਮੈਨੂੰ ਹੁਣ ਇੱਕ ਪਰਸੈਂਟ ਵੀ ਖਤਰਾ ਨਹੀਂ, ਮੈਨੂੰ ਇੱਕ ਪਰਸੈਂਟ ਵੀ ਡਰ ਨਹੀਂ ਲੱਗਦਾ। ਹੁਣ ਮੇਰਾ ਮਨ ਇਹ ਕਰਦਾਗਾ ਯਾਰ ਵੀ ਜੇ ਕਲਕੱਤੇ ਵਰਗੀ ਮੌਤ ਆਵੇ ਨਾ, ਫਿਰ ਦੁਨੀਆ ਤੇ ਆਉਣਾ ਸਫਲ ਆ, ਫਿਰ ਦੁਨੀਆ ਤੇ ਆਉਣਾ ਸਫਲ ਆ। ਕਿਸ ਤਰ੍ਹਾਂ ਮਾਵਾਂ ਰੋਂਦੀਆਂ ਨੇ, ਕਿਸ ਤਰ੍ਹਾਂ ਭਰਾ ਰੋ ਰਹੇ ਆ, ਅੱਜ ਅਸੀਂ ਰੋ ਰਹੇ ਆ, ਉੱਥੋਂ ਦੀਆਂ ਭੈਣਾਂ ਰੋ ਰਹੀਆਂ ਨੇ, ਕਿਉਂਕਿ ਉਹ ਉਹਨਾਂ ਲੋਕਾਂ ਦਾ ਸਹਾਰਾ ਸੀ ਇੱਕ। ਸੋ ਪੰਜਾਬੀ ਜਿਹੜੇ ਹੈਗੇ ਨੇ ਇਹ ਗੁਰੂਆਂ ਪੀਰਾਂ ਦੇ ਦੱਸੇ ਮਾਰਗ ਤੇ ਚੱਲਣ ਵਾਲੇ ਲੋਕ ਆ। ਅਸੀਂ ਤਾਂ ਐਲਾਨ ਕਰਤਾ ਕਿ ਸਾਡੇ ਜ਼ਿਲ੍ਹੇ ਦੇ ਵਿੱਚ, ਇਸ ਜ਼ਿਲ੍ਹੇ 'ਚ ਅਸੀਂ ਬਰਨਾਲਾ ਜ਼ਿਲ੍ਹੇ ਦੇ ਵਿੱਚ ਕਿਸੇ ਵੀ ਨੌਜਵਾਨ ਨਾਲ ਸਰਕਾਰ ਧੱਕਾ ਕਰੂਗੀ ਜਾਂ ਕਿਸੇ ਦੀ ਕਿਸੇ ਦੀ ਕਿਰਦਾਰ ਕੁਸ਼ੀ ਕਰੂਗੀ, ਸਾਰੇ ਅਸੀਂ ਇੱਕੀ ਦੇ ਇੱਕੀ ਮੈਂਬਰ ਜਿਹੜੇ ਇਕੱਠੇ ਆ। ਤੇ ਦੂਜੀ ਗੱਲ, ਸਾਡੇ ਨਾਲ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਜਿਹੜੇ ਚੰਗੇ ਲੋਕ ਨੇ, ਕਿਉਂਕਿ ਸਾਰੀਆਂ ਪਾਰਟੀਆਂ ਨਹੀਂ ਮਾੜੀਆਂ ਮਾੜੀਆਂ ਸਾਰੀਆਂ ਜਿਹੜੀਆਂ ਯੂਨੀਅਨ ਮਾੜੀਆਂ ਨਹੀਂ ਹੁੰਦੀਆਂ।
ਮਾੜੇ ਨਹੀਂ ਹੁੰਦੇ।
ਮੈਂ ਕਿਸੇ ਹੋਰ ਪਾਰਟੀ 'ਚ ਕੰਮ ਕਰਦਾ, ਇਹ ਕਿਸੇ ਹੋਰ ਪਾਰਟੀ 'ਚ ਕੰਮ ਕਰਦਾ, ਤੁਸੀਂ ਕਿਸਾਨ ਯੂਨੀਅਨ 'ਚ ਕੰਮ ਕਰਦੇ ਹੋ। ਸਾਡੀ ਇਸ ਕਮੇਟੀ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਨੇ।
ਹੂੰ
ਤੁਹਾਡੀ ਰਾਜਨੀਤੀ, ਤੁਹਾਡੀ ਜਿਹੜੀ ਕਿਸਾਨ ਯੂਨੀਅਨ ਦੀ ਕੰਮ ਕਰਨ ਦਾ ਤਰੀਕਾ ਉਹ ਵੱਖਰਾ ਹੋ ਸਕਦਾ, ਪਰ ਸਾਡਾ ਮਕਸਦ ਇੱਕ ਆ ਕਿ ਸਮਾਜ ਸੇਵਾ ਕਰਨੀ ਆ, ਅਸੀਂ ਆਪਣੇ ਲੋਕਾਂ ਨੂੰ ਬਚਾਉਣਾ। ਸੋ ਅਸੀਂ ਜਿਹੜੀ ਇਹ ਕਮੇਟੀ ਬਣੀ ਆ, ਇਹਨੇ ਇਹਨਾਂ ਨੇ ਇਕੱਠੇ ਹੋ ਕੇ ਪ੍ਰਣ ਲਿਆਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰ ਕੋਈ ਧੱਕਾ ਕਿਸੇ ਨੌਜਵਾਨ ਤੇ ਕਰੂਗੀ, ਅਸੀਂ ਜਿਹੜਾ ਵੱਡਾ ਜਿਹੜਾ ਐਜੀਟੇਸ਼ਨ ਆ, ਚਾਹੇ ਉਹਦੇ ਵਿੱਚ ਸਾਨੂੰ ਕੋਈ ਵੀ ਨੁਕਸਾਨ ਝੱਲਣਾ ਪਵੇ, ਸਾਨੂੰ ਆਪਣੀ ਜਾਨ ਗਵਾਉਣੀ ਪਵੇ, ਤਾਂ ਇਹ ਜਿਹੜੀ ਜਿਹੜੀ ਇਹ ਸਾਨੂੰ ਸੇਵਾ ਦੀ ਬਖਸ਼ਿਸ਼ ਗੁਰੂ ਸਾਹਿਬਾਨ ਨੇ ਕੀਤੀ ਆ ਜਾਂ ਸਾਡੇ ਤੇ ਹੋ ਰਹੀ ਆ, ਪਰਮਾਤਮਾ ਹੋਰ ਬਲ ਬਖਸ਼ੇ ਕਿ ਅਸੀਂ ਹੋਰ ਤਕੜੇ ਹੋ ਕੇ ਲੋਕਾਂ ਦੀ ਸੇਵਾ ਕਰੀਏ ਤੇ ਇਹ ਦੁਨੀਆ ਤੋਂ ਜਦੋਂ ਜਾਈਏ ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਨਾਂ ਲੋਕ ਇਸ ਤਰ੍ਹਾਂ ਯਾਦ ਕਰਨ ਵੀ ਇਹ ਚੰਗੇ ਇਨਸਾਨ ਸੀਗੇ। ਅਸੀਂ ਉਹਨਾਂ ਲੋਕਾਂ 'ਚ ਉਹਨਾਂ ਇਹਨਾਂ ਲੋਕਾਂ ਦੇ ਵਿੱਚ ਅਸੀਂ ਮਾੜੇ ਇਨਸਾਨ ਬਣ ਕੇ ਇਸ ਦੁਨੀਆ ਤੋਂ ਨਹੀਂ ਜਾਣਾ ਚਾਹੁੰਦੇ।
ਜਿਹੜੀਆਂ ਬਾਕੀ ਮੰਗਾਂ ਸਨ ਕੁਝ, ਜਿਵੇਂ ਫੰਡ ਵਾਲੀ ਮੰਗ ਸੀ ਜਾਂ ਕੁਝ ਹੋਰ ਤੁਹਾਡੀਆਂ ਮੰਗਾਂ ਸੀਗੀਆਂ, ਉਹਦੇ ਨਾਲ ਸੰਬੰਧਿਤ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਨਾਲ ਰਾਬਤਾ ਰਹੂਗਾ ਜਾਂ ਉਹ ਵੀ ਜਿਹੜਾ ਹੈਗਾ ਸਕਿਪ ਹੋ ਗਈਆਂ?
ਨਹੀਂ, ਅਸੀਂ ਕਿਉਂਕਿ ਮੈਂ ਸਾਰੀ ਗੱਲ ਸਮਝਾਈ ਡੀ ਸਾਹਿਬ ਨੂੰ, ਕਈ ਗੱਲਾਂ ਤੇ ਅਸੀਂ ਡਿਸਕਸ ਵੀ ਕੀਤੀ, ਜਿਹੜੇ ਉਹ ਡੀ ਸਾਹਿਬ ਸਹਿਮਤ ਵੀ ਹੋਏ ਇਸ ਗੱਲ ਨੂੰ। ਜਿਹੜਾ ਪੰਚਾਇਤੀ ਵਿਭਾਗ ਦੇ ਫੰਡ ਸੀਗੇ, ਉਹਦੇ ਵਿੱਚ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਅਸੀਂ ਦੇ ਦਿਆਂਗੇ ਫੰਡ ਉਹ ਤੇ, ਪਰ ਜਦੋਂ ਇਹ ਸਾਡਾ ਜਿਹੜਾ ਰਾਬਤਾ, ਜਦੋਂ ਸਾਰੀ ਗੱਲ ਇਹ ਆਪਣੇ ਪਰਿਵਾਰ ਤੇ ਆ ਗਈ, ਹੁਣ ਉਹ ਜਿਹੜਾ ਹੈਗਾ ਅਸੀਂ ਜਿੱਥੇ ਪਰਿਵਾਰ ਸਾਨੂੰ ਕਹੂਗਾ, ਜਿੱਥੇ ਸਾਡੀ ਜ਼ਰੂਰਤ ਪਈ, ਅਸੀਂ ਪਰਿਵਾਰ ਦੇ ਨਾਲ ਖੜਾਂਗੇ, ਕਿਉਂਕਿ ਉਹ ਸਾਡਾ ਨਿੱਜੀ ਤੌਰ ਤੇ ਸਾਡਾ ਭਰਾ ਸੀ। ਪਰ ਅਸੀਂ ਇਹ ਆ ਵੀ ਅਸੀਂ ਉਹ ਅੱਗੇ ਲਾ ਕੇ ਚੱਲ ਜਿਹੜੀ ਲੜਾਈ ਲੜਨੀ ਆ, ਉਹ ਹੁਣ ਪਰਿਵਾਰ ਦੇ ਪਿੱਛੇ ਲੱਗ ਕੇ ਅਸੀਂ ਲੜਾਈ ਲੜਾਂਗੇ। ਜਿਵੇਂ ਪਰਿਵਾਰ ਕਹੂਗਾ, ਜਿੱਥੇ ਸਾਡੀ ਜ਼ਰੂਰਤ ਪਈ ਡੀ ਸਾਹਿਬ ਦਫ਼ਤਰ ਜਾਣਾਗਾ ਜਾਂ ਪੰਚਾਇਤੀ ਵਿਭਾਗ ਦੀਆਂ ਕੋਈ ਵੀ ਆਪਣੀਆਂ ਜਿਵੇਂ ਕੰਮਾਂ ਦੀ ਰੀਚੈਕਿੰਗ ਹੋਣੀ ਆ, ਕਿਤੇ ਸਾਡੇ ਜਿਹੜੀਆਂ ਉਹ ਬਣਦੀਆਂ ਨੇ, ਐਮਬੀਆਂ ਬਣਦੀਆਂ ਨੇ ਹਨਾ, ਉਹ ਬਣਾਉਣ ਦੇ ਵਿੱਚ ਜਿੱਥੇ ਸਾਡੀ ਲੋੜ ਹੋਊ ਅਸੀਂ ਪਰਿਵਾਰ ਨਾਲ ਜਾਵਾਂਗੇ।
ਬਹੁਤ ਸਾਰੇ ਇਸ ਤਰ੍ਹਾਂ ਦੇ ਮਸਲੇ ਪਹਿਲਾਂ ਵੀ ਹੋਏ ਨੇ, ਬਹੁਤ ਸਾਰੇ ਕੇਸਾਂ ਦੇ ਵਿੱਚ ਲੋਕ ਕਹਿੰਦੇ ਹੁੰਦੇ ਆ, ਸਵਾਲ ਖੜੇ ਕਰਦੇ ਹੁੰਦੇ ਆ ਕਿ ਜਿਹੜੀਆਂ ਕਮੇਟੀਆਂ ਹੁੰਦੀਆਂ ਨੇ, ਮੂਹਰੇ ਮੋਹਤਬਰ ਹੁੰਦੇ ਆ, ਉਹ ਵਿਕ ਜਾਂਦੇ ਆ ਜਾਂ ਝੁਕ ਜਾਂਦੇ ਆ ਜਾਂ ਡਰ ਜਾਂਦੇ ਆ ਜਾਂ ਉਹ ਸਮਝੌਤਾ ਕਰ ਜਾਂਦੇ ਆ, ਉਹਨਾਂ ਦੇ ਉੱਪਰ ਸਵਾਲ ਖੜੇ ਕਰਨ ਲੱਗ ਜਾਂਦੇ ਲੋਕ। ਅੱਜ ਵੀ ਕੁਝ ਲੋਕ ਆਪੋ ਆਪਣਾ, ਚਲੋ ਪ੍ਰਤੀਕਰਮ ਸਭ ਦਾ ਆਪਣਾ ਹੁੰਦਾ ਰਾਏ ਹੁੰਦਾ ਕਿ ਕਿਹੋ ਜਿਹਾ ਕੁਝ ਬੋਲਦਾ। ਸੋਸ਼ਲ ਮੀਡੀਆ ਤੇ ਬਹੁਤ ਸਾਰੇ ਲੋਕ ਕਹਿ ਰਹੇ ਆ ਕਿ ਚੰਗਾ ਹੋਇਆ ਕਮੇਟੀ ਨੂੰ ਜਿਹੜਾ ਹੈਗਾ ਪਾਸੇ ਕਰਕੇ ਪਰਿਵਾਰ ਸਹਿਮਤ ਹੋ ਗਿਆ, ਕਮੇਟੀਆਂ ਤਾਂ ਕਹਿੰਦੇ ਜੀ ਵਿਕਾਊ ਹੁੰਦੀਆਂ, ਵਿਕ ਜਾਂਦੀਆਂ ਨੇ।
ਦੇਖੋ, ਪਹਿਲਾਂ ਤਾਂ ਮੈਂ ਤੁਹਾਡੇ ਜਰੀਏ ਜਿਹੜੇ ਇਸ ਤਰ੍ਹਾਂ ਦੇ ਲੋਕ ਨੇ, ਸਾਡੇ ਰਾਜਨੀਤਿਕ ਵਿਰੋਧੀ ਹੋ ਸਕਦੇ ਆ ਜਾਂ ਕੋਈ ਨਿੱਜੀ ਵਿਰੋਧੀ ਵੀ ਹੋ ਸਕਦਾਗਾ, ਮੈਂ ਉਹ ਉਹ ਉਸ ਭਰਾ ਨੂੰ ਬੇਨਤੀ ਕਰਨੀ ਚਾਹਣਾ ਕਿ ਕੋਈ ਵੀ ਇਸ ਤਰ੍ਹਾਂ ਦਾ ਇਲਜ਼ਾਮ ਲਾਉਣ ਤੋਂ ਪਹਿਲਾਂ ਸਾਨੂੰ ਪੁੱਛਿਆ ਜਾਵੇ ਕੋਈ ਆਪਾਂ, ਕਿਉਂਕਿ ਸੋਸ਼ਲ ਮੀਡੀਆ ਦਾ ਟਾਈਮ ਆ, ਮੈਂ ਤੁਹਾਡੇ ਤੇ ਕੋਈ ਗੱਲ ਚਿੱਕੜ ਸਿੱਟਦਾ, ਤੁਸੀਂ ਮੇਰੇ ਤੇ ਸਿੱਟ ਦੋ, ਇਹਦਾ ਤਾਂ ਕੋਈ ਫਾਇਦਾ ਨਹੀਂ ਹੈ ਨਾ। ਮੈਂ ਉਸ ਵੀਰ ਨੂੰ ਬੇਨਤੀ ਕਰਨੀ ਚਾਹਣਾ, ਜੇਕਰ ਕੋਈ ਵੀ ਸਵਾਲ ਕਰਨਾ ਪਹਿਲਾਂ ਸਾਥੋਂ ਪੁੱਛਗਿੱਛ ਕਰੋ। ਜੇ ਅਸੀਂ ਉਸ ਤੁਹਾਡੇ ਸਵਾਲ ਨੂੰ ਅਸੀਂ ਜਵਾਬ ਨਹੀਂ ਦੇ ਸਕਦੇ ਜਾਂ ਅਸੀਂ ਨੜਿੰਨਵੇਂ ਪਰਸੈਂਟ ਵੀ ਅਸੀਂ ਅਸੀਂ ਗਲਤ ਹੋਈਏ, ਤਾਂ ਤੁਸੀਂ ਜੋ ਮਰਜ਼ੀ ਕਰ ਲਿਓ, ਅਸੀਂ ਹੰਡਰਡ ਪਰਸੈਂਟ ਸਹੀ ਆ।
ਜੀ
ਜੇ ਇੱਕ ਵੀ ਪਰਸੈਂਟ ਅਸੀਂ ਗਲਤ ਹੋ ਹੋਏ ਤਾਂ ਤੁਸੀਂ ਜੋ ਮਰਜ਼ੀ ਸੋਸ਼ਲ ਮੀਡੀਆ ਤੇ ਪਾਓ, ਜੋ ਮਰਜ਼ੀ ਸਾਡੇ ਖਿਲਾਫ ਲਿਖੋ, ਉਹ ਸਭ ਫਿਰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜਾ ਬੰਦਾ ਗਲਤ ਆ ਉਹਦੇ ਖਿਲਾਫ ਪਈ ਜਾਣਗੇ ਤਾਂ ਉਹਨੂੰ ਕੀ ਫਰਕ ਪੈਣਾ।
ਜੀ ਬਿਲਕੁਲ। ਹੂੰ
ਪਰ ਜਿਹੜਾ ਬੰਦਾ ਸਹੀ ਹੁੰਦਾਗਾ ਉਹਦੇ ਖਿਲਾਫ ਜਦੋਂ ਕੋਈ ਬੰਦਾ ਲਿਖਦਾ ਤਾਂ ਉਹਦਾ ਮਨ ਜਿਹੜਾ ਮਨੋਬਲ ਮੈਂ ਤੁਹਾਨੂੰ ਦੱਸਿਆ ਵੀ ਉਹ ਡਿੱਗਦਾਗਾ, ਉਹ ਕਿਸ ਤਰ੍ਹਾਂ ਫਿਰ ਸਮਾਜ ਸੇਵਾ 'ਚ ਅੱਗੇ ਵਧੂਗਾ?
ਬਿਲਕੁਲ।
ਇੱਕ ਬੰਦਾ ਇਮਾਨਦਾਰੀ ਨਾਲ ਕੰਮ ਕਰ ਰਿਹਾ, ਦੂਜੀ ਦੂਜਾ ਉਹਤੇ ਚਿੱਕੜ ਸਿੱਟੇ ਜਾ ਰਹੇ ਨੇ, ਤਾਂ ਉਹ ਕੰਮ ਨਹੀਂ ਕਰ ਸਕਦਾ, ਉਹ ਸਮਾਜ ਦੀ ਸੇਵਾ ਨਹੀਂ ਕਰ ਕਰ ਸਕਦਾ।
ਹੂੰ ਹੂੰ ਹੂੰ
ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਬਹੁਤ ਘੱਟ ਲੋਕ ਹੁੰਦੇ ਆ ਕਲਕੱਤੇ ਵਰਗੇ ਜਾਂ ਦੀਪ ਸਿੱਧੂ ਵਰਗੇ, ਅੰਮ੍ਰਿਤਪਾਲ ਵਰਗੇ, ਕਿੰਨੇ ਕੁ ਨੌਜਵਾਨ ਨੇ ਜਿਹੜੇ ਲੋਕਾਂ ਦੀ ਲੜਾਈ ਲੜਦੇ ਆ।
ਹੂੰ
ਇਹੋ ਜਿਹੇ ਬਹੁਤ ਘੱਟ ਨੌਜਵਾਨ ਹੁੰਦੇ ਆ ਜਿਹੜੇ ਆਪਣੀ ਜਾਨ ਤਲੀ ਤੇ ਧਰ ਕੇ, ਆਪਣੇ ਪਰਿਵਾਰ ਦੀ ਜਿਹੜੀ ਸੇਫਟੀ ਆ ਖਤਰੇ 'ਚ ਪਾ ਕੇ ਉਹ ਲੋਕਾਂ ਦੀ ਲੜਾਈ ਲੜਦੇ ਆ।
ਹੂੰ ਬਿਲਕੁਲ ਸਹੀ ਹੈ
ਸੋ ਇਹੋ ਜਿਹੇ ਜਿਹੜੇ ਨੌਜਵਾਨਾਂ ਨੂੰ ਕਦੇ ਇਗਨੋਰ ਨਹੀਂ ਕਰਨਾ ਚਾਹੀਦਾ, ਕਦੇ ਉਹਨਾਂ ਦਾ ਮਨੋਬਲ ਡੇਗਣਾ ਨਹੀਂ ਚਾਹੀਦਾ, ਤਾਂ ਜੋ ਪੰਜਾਬ ਜਿਹੜਾ ਸਹੀ ਮਾਇਨਿਆਂ 'ਚ ਪੰਜਾਬ ਨੂੰ ਬਚਾਇਆ ਜਾ ਸਕੇ। ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਆ, ਨਾ ਕਿ ਇਹ ਨੌਜਵਾਨਾਂ ਨੂੰ ਜਿਹੜਾ ਹੈਗਾ ਜਿਸ ਜਿਸ ਤਰ੍ਹਾਂ ਸਰਕਾਰ ਡਰਾ ਕੇ ਦਬਾਉਣਾ ਚਾਹੁੰਦੀ ਆ। ਜੇ ਸਰਕਾਰ ਡਰਾ ਕੇ ਪਿੱਛੇ ਕਰ ਰਹੀ ਆ, ਤੁਸੀਂ ਉਹਨਾਂ ਨੂੰ ਮਾਨਸਿਕ ਤੌਰ ਤੇ ਡਰਾ ਕੇ ਅੰਦਰ ਵਾੜ ਰਹੇ ਹੋ, ਤੇ ਪੰਜਾਬ ਚੱਲੂਗਾ ਕਿਵੇਂ?
ਬਿਲਕੁਲ ਜੀ। ਸੋ ਬਾਈ ਜੀ, ਅਰਦਾਸ ਕਰਦੇ ਹਾਂ ਵਾਹਿਗੁਰੂ ਤੁਹਾਨੂੰ ਇਸੇ ਤਰ੍ਹਾਂ ਸੁਮੱਤ ਤੇ ਇਸੇ ਤਰ੍ਹਾਂ ਬਲ ਬਖਸ਼ੇ, ਅੰਗ ਸੰਗ ਤੁਹਾਡੇ ਸਹਾਈ ਹੋਵੇ। ਪੰਜਾਬ ਦੀ ਗੱਲ, ਪੰਜਾਬ ਦੇ ਆਪਣੇ ਲੋਕਾਂ ਦੀ ਗੱਲ, ਇਹ ਸਮਾਜ ਸੇਵਾ, ਪੰਜਾਬ ਦੇ ਹੱਕਾਂ ਦੀ ਆਵਾਜ਼ ਸਦਾ ਤੁਸੀਂ ਬੁਲੰਦ ਰੱਖੋ। ਤੁਹਾਡੀ ਦੁੱਖ, ਤੁਹਾਡੀ ਪੀੜ ਨਾਲ ਤੁਹਾਡੇ ਸ਼ਰੀਕ ਆ, ਸਾਂਝੀ ਆ। ਇਹ ਪੀੜ ਮੈਨੂੰ ਪਤਾ ਇੱਕ ਜਿਹੜਾ ਦੋਸਤ ਭਰਾਵਾਂ ਤੋਂ ਵੀ ਵੱਧ ਕੇ ਹੋਵੇ, ਉਹਦੇ ਦਿਲ ਚੋਂ ਆਪਾਂ ਕਦੇ ਕੱਢ ਨਹੀਂ ਸਕਦੇ ਹੁੰਦੇ, ਪਰ ਫਿਰ ਵੀ ਵਾਹਿਗੁਰੂ ਤੁਹਾਨੂੰ ਵੀ ਜਿਹੜਾ ਹੈਗਾ ਬਲ ਬਖਸ਼ੇ। ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਸਾਰੇ।